ਤੇ ਆਪਣੇ ਡਰੀਮ ਸੀਗਾ ਡੈਡੀ ਦਾ ਤੇ ਮੇਰਾ ਵੀ ਇਦਾਂ ਦਾ ਬਣਾਉਣਾ ਕੁਛ
ਠੀਕ ਹੈ, ਵੀ ਮਿਹਨਤ ਕਰਕੇ ਚੀਜ਼ ਇੱਕ ਨੰਬਰ ਬਣਾਉਣੀ ਹੈ।
ਬਣਾਉਣੀ ਆ। ਹਾਂਜੀ, ਤੇ ਉਹ ਬਣਾਈ ਆ ਜੀ।
ਠੀਕ ਹੈ, ਠੀਕ ਹੈ ਜੀ,
ਸਾਲ ਕੁ ਲੱਗ ਗਿਆ, ਇੱਕ ਸਾਲ ਦੋ ਕੁ ਮਹੀਨੇ। ਮੋਸਟਲੀ ਜਿਹੜਾ ਡਿਜ਼ਾਈਨ ਆ ਬਾਹਰੋਂ ਇਹ ਦੁਬਈ ਦਾ ਹੈਗਾ ਕਨਸੈਪਟ ਨਾ, ਉੱਥੇ ਇਦਾਂ ਦੇ ਉਵੇਂ।
ਠੀਕ ਹੈ ਜੀ। ਕਲਰ ਕੋਡ ਵੀ, ਰੰਗ ਵੀ ਉਵੇਂ ਹੀ ਕੀਤਾ ਆਪਾਂ ਦੁਬਈ ਤੇ ਜੀ।
ਹਾਂਜੀ, ਉੱਥੇ ਇਦਾਂ ਦੇ ਮੋਸਟਲੀ ਵਿਲੇ ਬਣਦੇ ਆ ਦੁਬਈ ਦੇ ਵਿੱਚ ਨਾ।
ਠੀਕ ਹੈ। ਇੱਕ ਚੀਜ਼ ਮੈਂ ਹੋਰ ਪੁੱਛਣੀ ਸੀ, ਤੁਹਾਡੇ ਘਰ ਦੇ ਵਿੱਚ ਸ਼ੋਰਾ ਸਲਾਬ ਨਹੀਂ ਹੈਗਾ, ਭਰਤ ਵੀ ਪਈ ਹੋਣੀ ਹੈ।
ਹਾਂਜੀ। ਨਹੀਂ। ਹਾਂਜੀ।
ਇਹ ਘਰ ਬਲੋਕਾਂ ਨਾਲ ਬਣਿਆ ਜਾਂ ਕੰਕਰੀਟ ਬ੍ਰਿਕਸ ਨਾਲ ਬਣਿਆ?
ਨਹੀਂ, ਬਲੌਕਸ ਦਾ ਬਣਿਆ ਜੀ।
ਠੀਕ ਹੈ ਜੀ।
ਆਪਾਂ ਇੱਟ ਤੇ ਕਿਤੇ ਵੀ ਯੂਜ਼ ਨਹੀਂ ਕੀਤੀ।
ਸਤਿ ਸ਼੍ਰੀ ਅਕਾਲ ਦੋਸਤੋ, ਗਿੱਲ ਵਿਲਾ ਲੈ ਕੇ ਆਏ ਆ ਤੇ ਆਪਣੇ ਭਰਾ ਜਗਦੀਪ ਗਿੱਲ ਨੇ ਬਣਾਇਆ ਹੈਗਾ। ਬਾਈ ਦੀ ਨਾ ਕਹਿੰਦੇ ਸ਼ੁਰੂ ਤੋਂ ਸੋਚ ਸੀਗੀ ਵੀ ਪਿੰਡ ਦੇ ਵਿੱਚ ਇਹੋ ਜਿਹਾ ਘਰ ਬਣਾਉਣਾ ਹੈਗਾ ਵੀ ਜਿਹੜਾ ਸੜਕ ਤੋਂ ਲੰਘੇ ਤਾਂ ਪੁੱਛੇ ਵੀ ਬਾਈ ਘਰ ਕਿਹਦਾ ਗਾ। ਤੇ ਜਗਦੀਪ ਗਿੱਲ ਦਾ ਜਿਹੜਾ ਸੁਪਨਾ ਉਹਨੂੰ ਪੂਰਾ ਕਰਨ ਲਈ ਬਾਈ ਨੇ ਅਮਰੀਕਾ ਦੇ ਵਿੱਚ ਬਹੁਤ ਮਿਹਨਤ ਕੀਤੀ ਆ ਤੇ ਬਾਈ ਹੁਣ ਪਿੰਡ ਆਏ ਹੋਏ ਸੀ ਤੇ ਅੱਜ ਬਾਈ ਕੋਲ ਪਹੁੰਚੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਬਾਈ, ਤੁਸੀਂ ਸੁਣਾਓ ਕੀ ਹਾਲ ਚਾਲ ਹੈ?
ਬਸ ਵਧੀਆ ਵੀਰ, ਹੋਰ ਸੁਣਾਓ ਕਿੱਦਾਂ?
ਪਹਿਲਾਂ ਤਾਂ ਬਾਈ ਤੁਹਾਨੂੰ ਮੁਬਾਰਕਾਂ ਜੀ ਬਹੁਤ ਬਹੁਤ।
ਤੁਹਾਨੂੰ ਬਹੁਤ ਬਹੁਤ ਜੀ।
ਤੇ ਬਾਈ ਸਭ ਤੋਂ ਪਹਿਲਾਂ ਤਾਂ ਪਿੰਡ ਦੱਸ ਦਈਏ, ਲੱਖੋਵਾਲ ਪੈਂਦਾ ਕਿੱਥੇ ਹੈ ਇਹ?
ਇਹ ਲੱਖਣ ਪੈਂਦਾ ਵੀਰੇ, ਕੁਹਾੜੇ ਤੋਂ ਚਾਰ ਕਿਲੋਮੀਟਰ ਦੂਰ ਆ।
ਜੀ?
ਹਾਂਜੀ, ਤੇ ਆਪਣੇ ਲੁਧਿਆਣੇ ਤੋਂ ਲਾ ਲਓ ਚੌਦਾਂ ਪੰਦਰਾਂ ਕਿਲੋਮੀਟਰ।
ਠੀਕ ਹੈ ਜੀ।
ਹਾਂਜੀ
ਬਾਈ ਜੇ ਗੱਲ ਕਰੀਏ ਪੰਜਾਬ ਦੇ ਵਿੱਚ ਬਹੁਤ ਸੋਹਣੇ ਸੋਹਣੇ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ, ਉਹਨਾਂ ਦੇ ਵਿੱਚ ਅਸੀਂ ਘਰ ਦਿਖਾਉਣੇ ਆ ਤੇ ਤੁਹਾਡਾ ਅੱਜ ਘਰ ਦਾ ਹੋਮ ਟੂਰ ਦਿਖਾਉਣਾ ਹੈਗਾ।
ਹਾਂਜੀ ਹਾਂਜੀ
ਇਹ ਕਿੰਨੇ ਏਰੀਆ ਦੇ ਵਿੱਚ ਬਣਿਆ ਹੋਇਆ ਤੇ ਜਿਵੇਂ ਤੁਸੀਂ ਦੱਸਦੇ ਵੀ ਆਪਣੇ ਜੱਦੀ ਘਰ ਦੇ ਨਾਲ ਹੀ ਬਣਾਇਆ ਜੀ?
ਹਾਂਜੀ ਹਾਂਜੀ। ਜੱਦੀ ਘਰ ਆਪਣਾ ਪਿਛਲੇ ਪਾਸੇ ਆ, ਉਹ ਸਾਂਭ ਕੇ ਰੱਖਿਆ ਹੋਇਆ ਜੀ ਅਸੀਂ।
ਠੀਕ ਹੈ ਜੀ,
ਤੇ ਆਪਣੇ ਡਰੀਮ ਸੀਗਾ ਡੈਡੀ ਦਾ ਤੇ ਮੇਰਾ ਵੀ ਇਦਾਂ ਦਾ ਬਣਾਉਣਾ ਕੁਛ
ਠੀਕ ਹੈ, ਵੀ ਮਿਹਨਤ ਕਰਕੇ ਚੀਜ਼ ਇੱਕ ਨੰਬਰ ਬਣਾਉਣੀ ਹੈ।
ਬਣਾਉਣੀ ਆ। ਹਾਂਜੀ, ਤੇ ਉਹ ਬਣਾਈ ਆ ਜੀ।
ਠੀਕ ਹੈ, ਠੀਕ ਹੈ ਜੀ।
ਸਾਲ ਕੁ ਲੱਗ ਗਿਆ, ਇੱਕ ਸਾਲ ਦੋ ਕੁ ਮਹੀਨੇ ਬਣਾਉਣ ਨੂੰ।
ਦੋ ਕੁ ਮਹੀਨੇ।
ਹਾਂਜੀ
ਤੇ ਬਾਈ ਕਿੰਨਾ ਨੇ ਇਹ ਜੇ ਕਹਿ ਦਈਏ ਲੈਂਡਸਕੇਪਿੰਗ ਬਹੁਤ ਵਧੀਆ ਪ੍ਰੋਪਰ, ਕਿਉਂਕਿ ਮੈਂ ਜ਼ਿਆਦਾਤਰ ਘਰਾਂ 'ਚ ਜਾਂਦਾ ਨਾ, ਮਤਲਬ ਪੰਜ ਫੁੱਟ ਤੋਂ ਉੱਚਾ ਘਰ ਨਹੀਂ ਹੁੰਦਾ, ਐਂਟਰੀ ਹੋ ਜਾਂਦੀ ਹੈਗੀ।
ਹਾਂਜੀ। ਉਹ ਠੀਕ ਹੈ। ਹਾਂਜੀ
ਆਪਾਂ ਬੇਸ ਵੀ ਦਿੱਤਾ, ਬੇਸਮੈਂਟ ਵੀ ਦਿੱਤੀ ਹੈ, ਉੱਪਰ ਵੀ ਘਰ ਆ ਗਿਆ।
ਹਾਂਜੀ ਹਾਂਜੀ।
ਤੇ ਕਿਹਨੇ ਤਿਆਰ ਕੀਤਾ ਬਈ ਇਹ?
ਐਕਚੁਅਲੀ ਨਾ ਮੇਰਾ ਦੋਸਤ ਆ ਸ਼ਾਹਰੁਖ ਕਪੂਰ, ਕਸ਼ ਕਸ਼ਮੀਰ ਗਾਰਡਨ ਤੋਂ, ਤੇ ਰਜ਼ਾਇਕਾ ਉਹਨਾਂ ਦਾ ਹੈਗਾ, ਉਹ ਉਹਨੇ ਗਾਈਡ ਕੀਤਾ।
ਠੀਕ ਹੈ ਜੀ, ਓਕੇ ਜੀ,
ਆਰਕੀਟੈਕਟ ਸੀਗਾ ਮਨਜੀਤ ਦੋਰਾਹੇ ਤੋਂ।
ਠੀਕ ਹੈ ਜੀ।
ਹਾਂਜੀ,
ਮਤਲਬ ਦੋਨੇ ਭਰਾਵਾਂ ਦੀ ਮਿਹਨਤ ਸਦਕਾ ਆਪਣਾ ਸੁਪਨੇ ਦਾ ਘਰ ਬਣਿਆ।
ਬਣਿਆ। ਹਾਂਜੀ, ਬਿਲਕੁਲ, ਉਹਨਾਂ ਦੀ ਮਿਹਨਤ ਬਹੁਤ ਜ਼ਿਆਦਾ ਹੈ ਜੀ।
ਠੀਕ ਹੈ ਜੀ ਜੀ।
ਹਾਂਜੀ
ਬਾਕੀ ਬਾਈ ਜੀ ਬਹੁਤ ਬਾਕਮਾਲ ਘਰ ਬਣਿਆ ਹੋਇਆ ਤੇ ਸੁੱਖ ਨਾਲ ਸਾਹਮਣੇ ਸੜਕ ਆਉਂਦੀ ਆ ਤੇ ਜਦੋਂ ਮੈਂ ਐਂਟਰੀ ਕੀਤੀ ਆ ਤਾਂ ਮੈਨੂੰ ਵੀ ਇੱਕ ਆਨੰਦ ਆ ਗਿਆ ਵੀ ਗਿੱਲ ਵੇਲਾ ਬਾਕੀ ਅੱਜ ਜਿਹੜਾ ਦਿਖਾਉਣਾ ਗਾ, ਸਾਡੇ ਦਰਸ਼ਕ ਵੀਰ ਵੀ ਖੁਸ਼ ਹੋਣਗੇ ਵੀ ਬਾਈ ਜਗਦੀਪ ਨੇ ਘੈਂਟ ਚੀਜ਼ ਬਣਾਈ ਹੋਈ ਹੈ।
ਹਾਂਜੀ ਹਾਂਜੀ ਹਾਂਜੀ। ਹਾਂ, ਨਹੀਂ ਕੋਈ, thank you.
ਬਾਈ ਇੱਧਰ ਹਜੇ ਕੰਮ ਚੱਲ ਰਿਹਾ ਆਪਣਾ ਬੇਸਮੈਂਟ 'ਚ, ਇੱਥੇ ਕੀ ਕੀ ਚੀਜ਼ ਆ ਜਾਂਦੀ ਹੈ ਜੀ ਗੱਲ ਕਰੀਏ?
ਇੱਥੇ ਵੀ ਜੀ ਆਪਣੇ ਹੈਗਾ ਬਾਥ ਆ ਫੁੱਲ, ਨਾਲ ਇੱਕ ਬੈੱਡਰੂਮ ਆ, ਆਪਣੇ ਕੋਈ ਵੀ ਗੈਸਟ ਆਉਂਦਾ ਜਾਂ ਕੁਛ ਵੀ ਉਹਨਾਂ ਲਈ ਇੱਕ, ਤੇ ਨਾਲ ਓਪਨ ਕਿਚਨ ਆ, ਤੇ ਮੂਹਰੇ ਬੈਠਣ ਲਈ ਪੈਟੀਓ ਆ, ਤੇ ਮੂਹਰੇ ਲਾਨ ਆ ਜਾਂਦਾ ਬੈਠਣ ਲਈ।
ਠੀਕ ਹੈ ਜੀ, ਠੀਕ ਹੈ ਜੀ ਜੀ, ਠੀਕ ਹੈ ਜੀ ਜੀ। ਤੇ ਉਧਰ ਆਪਣੀ ਇਨੋਵਾ ਖੜੀ ਹੈ ਬਾਈ, ਉਧਰ ਆਪਣੇ ਤਿੰਨ ਤੋਂ ਚਾਰ ਗੱਡੀਆਂ ਦੀ ਪਾਰਕਿੰਗ ਆ ਗਈ।
ਉੱਪਰ ਪਾਰਕਿੰਗ ਆ ਜਾਂਦੀ ਹੈ। ਹਾਂਜੀ, ਬਿਲਕੁਲ।
ਠੀਕ ਹੈ ਜੀ। ਤੇ ਲਓ ਵੀ ਦੋਸਤੋ, ਲੈਂਡਸਕੇਪਿੰਗ ਤੁਸੀਂ ਦੇਖ ਸਕਦੇ ਹੋ। ਤੇ ਇਧਰੋਂ ਸਰਵੈਂਟ ਰੂਮ ਆ ਗਏ ਬਾਈ ਇਧਰਲੀ ਸਾਈਡ।
ਹਾਂਜੀ, ਇੱਧਰ ਨਾ ਦੋ ਬੈੱਡਰੂਮ ਤੇ ਇੱਕ ਬਾਥ ਤੇ ਇੱਕ ਕਿਚਨ ਤੇ ਇੱਕ ਲਿਵਿੰਗ ਰੂਮ ਦਾ ਹੈਗਾ, ਆਪਣੇ ਸਰਵੈਂਟ ਰੂਮ ਲਈ ਬਣਾਇਆ।
ਮਤਲਬ ਜੇ ਕਹਿ ਦਈਏ ਵੀ ਸਰਵੈਂਟ ਲਈ ਵੀ ਇੱਕ ਤਰ੍ਹਾਂ ਦੀ ਕੋਠੀ ਦੇਤੀ ਬਣਾ ਕੇ, ਇਹ ਨਹੀਂ ਹੈਗਾ ਵੀ ਇੱਕ ਰੂਮ ਜਿਹਾ ਛੱਡ ਦਿੰਦਾ ਅਗਲਾ ਟੌਪ ਤੇ, ਉਹ ਚੀਜ਼ ਨਹੀਂ ਕੀਤੀ।
ਕੋਠੀ ਦਿੱਤੀ, ਹਾਂਜੀ। ਨਹੀਂ ਨਹੀਂ, ਵਧੀਆ
ਤੇ ਖੁੱਲੇ ਦਿਲ ਨਾਲ ਜਿਹੋ ਜਿਹਾ ਆਪਦਾ ਘਰ ਬਣਾਇਆ, ਉਵੇਂ ਹੀ ਆਪਣੇ ਜਿਹੜੇ ਕੰਮ ਕਰਨ ਵਾਲੇ ਉਹਨਾਂ ਨੂੰ ਵੀ ਪਿਆਰ ਕੀਤਾ।
ਉਹਨਾਂ, ਹਾਂ ਬਿਲਕੁਲ ਜੀ।
ਤੇ ਲਓ ਵੀ ਦੋਸਤੋ, ਪਹਿਲੀ ਗੱਲ ਚੈੱਕ ਕਰੋ ਵੀ ਜਿਹੜੇ ਬਾਈ ਦੀ ਘਰ ਦੀ ਹੋਮ ਟੂਰ ਦੀ ਐਂਟਰੀ ਆ, ਬਹੁਤ ਬਾਕਮਾਲ ਹੈ। ਬਾਈ ਇਹ ਪੇਵਰਸ ਕਹਿ ਜਾਂਦੇ ਇਹਨਾਂ ਨੂੰ ਜਾਂ ਕੋਬਲਸ ਕਹਿ ਜਾਂਦੇ ਨੇ, ਇਹ ਸਾਰੇ ਦੇ ਵਿੱਚ ਇਹ ਕਿੱਥੋਂ ਲਵਾਏ ਆ?
ਕੋਵਲ, ਹਾਂਜੀ ਹਾਂਜੀ।
ਬਹੁਤ ਸੋਹਣੇ ਡਿਜ਼ਾਈਨ ਲੱਗਦਾ ਇਹਦਾ ਵੀ।
ਇਹ ਨਾ ਆਪਣੇ ਦਿੱਲੀ ਤੋਂ ਸੀਗੀ ਪਾਰਟੀ, ਉਹਨਾਂ ਨੇ ਲਗਾਏ ਸੀਗੇ।
ਠੀਕ ਹੈ ਜੀ,
ਹਾਂਜੀ, ਕਿਉਂਕਿ ਪਹਿਲਾਂ ਸ਼ਾਰੂ ਵੀਰ ਨੇ ਕਸ਼ਮੀਰ ਗਾਰਡਨ ਲੱਗੇ ਹੋਏ ਸੀਗੇ ਤੇ ਉਹਦੀ ਚੁਆਇਸ ਸੀਗੀ ਜ਼ਿਆਦਾ ਇਹ ਵੀ ਇੱਦਾਂ ਦਾ ਕੁਛ ਕੰਸੈਪਟ ਕਰੀਏ।
ਠੀਕ ਹੈ ਜੀ। ਹਾਂ ਬਿਲਕੁਲ ਵੀ ਵੱਖਰੀ ਚੀਜ਼ ਲੱਗੇ ਹੈ ਨਾ ਜੀ।
ਹਾਂਜੀ, ਵੱਖਰੀ ਲੱਗੇ। ਹਾਂਜੀ
ਤੇ ਲੈਂਡਸਕੇਪਿੰਗ ਦਾ ਦੋਸਤੋ ਤੁਸੀਂ ਗ੍ਰੀਨਰੀ ਨਾਲ ਦੇਖ ਸਕਦੇ ਹੋ। ਤੇ ਮੇਨ ਐਂਟਰੀ ਜਿਹੜੀ ਆਪਣੇ ਘਰ ਦੇ ਵਿੱਚ ਹੁੰਦੀ ਹੈ ਦੋਸਤੋ, ਇੱਥੋਂ ਹੁੰਦੀ ਆ। ਇੱਥੇ ਵੀ ਜਿਵੇਂ ਆਪਣਾ ਘਰ ਦਾ ਖੁੱਲ੍ਹਾ ਵਿਹੜਾ ਹੁੰਦਾ ਹੈਗਾ, ਉਸ ਤਰੀਕੇ ਨਾਲ ਬਾਈ ਹੋਰਾਂ ਨੇ ਬਣਾਈ ਹੋਈ ਹੈਗੀ। ਤੇ ਬਾਈ ਹੁਣ ਆਪਾਂ ਮਤਲਬ ਲਗਭਗ ਪੰਦਰਾਂ ਕੁ ਫੁੱਟ ਉੱਚੇ ਆ ਗਏ ਹੋਵਾਂਗੇ, ਪੰਦਰਾਂ ਸੋਲਾਂ ਫੁੱਟ ਉੱਚੇ ਆ ਗਏ ਜੀ।
ਹਾਂਜੀ, ਪੰਦਰਾਂ ਸੋਲਾਂ ਫੁੱਟ 'ਤੇ। ਬਿਲਕੁਲ ਜੀ।
ਜੀ।
ਹਾਂਜੀ
ਤੇ ਬਾਈ ਹੁਣ ਐਲੀਵੇਸ਼ਨ ਆ ਜਿਹੜਾ ਇਹ ਜ਼ਿਆਦਾ ਮਾਡਰਨ ਦੇ ਵਿੱਚ ਤੇ ਕੈਰੀ ਕਰਦਾ ਹੈਗਾ।
ਹਾਂਜੀ
ਉਸ ਤੋਂ ਬਾਅਦ ਉੱਪਰ ਇਹ ਪਲੀਨਾ ਪੇਂਟ ਆ ਜਾਂਦਾ ਜੀ।
ਹਾਂਜੀ। ਹਾਂ, ਪਰੀਨਾ ਪਿੰਡ ਆਉਂਦਾ ਜੀ।
ਠੀਕ ਹੈ ਜੀ,
ਤੇ ਇੱਕ ਜਿਹੜਾ ਮੋਸਟਲੀ ਜਿਹੜਾ ਡਿਜ਼ਾਈਨ ਆ ਬਾਹਰੋਂ, ਇਹ ਦੁਬਈ ਦਾ ਹੈਗਾ ਕੰਸੈਪਟ ਨਾ, ਉੱਥੇ ਇਦਾਂ ਦੇ ਉਵੇਂ।
ਠੀਕ ਹੈ ਜੀ। ਕਲਰ ਕੋਡ ਵੀ, ਰੰਗ ਵੀ ਉਵੇਂ ਹੀ ਕੀਤਾ ਆਪਾਂ ਦੁਬਈ ਤੇ ਜੀ।
ਹਾਂਜੀ, ਉੱਥੇ ਇਦਾਂ ਦੇ ਮੋਸਟਲੀ ਵਿਲੇ ਬਣਦੇ ਆ ਦੁਬਈ ਦੇ ਵਿੱਚ ਨਾ।
ਠੀਕ ਹੈ ਜੀ,
ਹਾਂਜੀ, ਉਹਦਾ ਥੋੜਾ ਉਹਦਾ ਟੱਚ ਜਿਹਾ ਦਿੱਤਾ ਉਹਦਾ।
ਠੀਕ ਹੈ ਜੀ। ਨਹੀਂ ਬਹੁਤ ਵਧੀਆ ਲੱਗਿਆ ਜੀ। ਤੇ ਲਓ ਵੀ ਦੋਸਤੋ, ਇੱਥੇ ਆਪਣੇ ਦੋਸਤ ਮਿੱਤਰ ਆਉਂਦੇ ਆ, ਕੋਈ ਰਿਸ਼ਤੇਦਾਰ ਆਉਂਦੇ ਆ, ਕੋਈ ਦਸ ਮਿੰਟ ਵੇਟ ਕਰਨੀ ਆ, ਇੱਥੇ ਬੈਠ ਕੇ ਆਰਾਮ ਨਾਲ ਤੇ ਸਾਹਮਣੇ ਸੜਕ ਦਾ ਨਜ਼ਾਰਾ ਲੈ ਸਕਦਾ। ਤੇ ਹੁਣ ਤੁਹਾਨੂੰ ਅੰਦਰ ਐਂਟਰੀ ਕਰਾਵਾਂਗੇ। ਅੰਦਰ ਇੰਟੀਰੀਅਰ ਬਾਈ ਨੇ ਬਾਕੀ ਬਾਕਮਾਲ ਕੀਤਾ ਹੋਇਆ, ਸਾਰੀਆਂ ਐਲੂਮੀਨੀਅਮ ਦੀਆਂ ਜਿਹੜੇ ਵਿੰਡੋ ਸਿਕਿਉਰਿਟੀ ਗਲਾਸ ਲੱਗੇ ਹੋਏ ਨੇ। ਤੇ ਬਾਹਰੋਂ ਤੁਸੀਂ ਐਲੀਵੇਸ਼ਨ ਦਾ ਡਰੋਨ ਵਾਲੇ ਸ਼ਾਟ ਵੀ ਦੇਖ ਸਕਦੇ ਹੋਗੇ। ਤੇ ਬਾਈ ਜੀ ਕਰੀਏ ਐਂਟਰੀ ਫਿਰ ਜੀ।
ਹਾਂਜੀ
ਤੇ ਸਭ ਤੋਂ ਪਹਿਲਾਂ ਜਿਹੜੀ ਬਾਈ ਹੋਰਾਂ ਦੀ ਇੱਕ ਚੰਗੀ ਗੱਲ ਲੱਗੀ, ਖਾਸ ਕਰਕੇ ਬਾਈ ਹੋਰੀ ਕਹਿੰਦੇ ਬਾਹਰ ਵੀ ਸਾਡੇ ਇਹੀ ਆ ਵੀ ਅਸੀਂ ਘਰ ਦੇ ਅੰਦਰ ਸ਼ੂਜ਼ ਵਗੈਰਾ ਨਹੀਂ ਲੈ ਕੇ ਜਾਂਦੇ, ਵੀ ਸਫਾਈ ਰੱਖੀਏ।
ਹਾਂਜੀ, ਸਫਾਈ ਰੱਖੀ।
ਤੇ ਆਜੋ ਅੰਦਰ ਚੱਲਦੇ ਆ ਜੀ।
ਹਾਂਜੀ, ਸ਼ਾਹਰੁਖ ਜਾਂ ਮਨਜੀਤ ਨੂੰ।
ਤੇ ਬਾਈ ਜੀ ਮੇਨ ਐਂਟਰੀ ਤੇ ਡਬਲ ਫਾਇਰ ਆ ਗਈ। ਤੇ ਪਹਿਲਾਂ ਸਭ ਤੋਂ ਪਹਿਲਾਂ ਰੱਬ ਦਾ ਨਾਮ ਲਈਏ ਵੀ ਬਾਬੇ ਨਾਨਕ ਦੀ ਫੋਟੋ।
ਹਾਂਜੀ ਬਿਲਕੁਲ। ਹਾਂਜੀ ਹਾਂਜੀ
ਤੇ ਕੱਲ੍ਹ ਹੀ ਗੁਰਪੁਰਬ ਸੀਗਾ, ਤੇ ਸੁੱਖ ਨਾਲ ਮਤਲਬ ਜਦੋਂ ਤੁਹਾਡੀ ਵੀਡੀਓ ਕਰਨ ਆਏ ਆ, ਵੀ ਮੰਨ ਲਓ ਵੀ ਗੁਰਪੁਰਬ ਬਾਬੇ ਨਾਨਕ ਦੇ ਜਨਮ ਦਿਨ ਦੀ ਵੀਡੀਓ ਕਰਨ ਆਏ ਆ, ਤੇ ਰੱਬ ਤਰੱਕੀਆਂ ਦੇਵੇ ਤੁਹਾਡੇ ਘਰ ਨੂੰ, ਤੇ ਇੱਥੇ ਵੀ ਤੇ ਅਮਰੀਕਾ ਦੇ ਵਿੱਚ ਵੀ।
ਬਿਲਕੁਲ, ਉਹ ਕਰਨਾ ਹੈ। ਹਾਂਜੀ, ਹਾਂ, thank you ਜੀ।
ਤੇ ਬਾਈ ਹੁਣ ਡਬਲ ਫਾਇਰ ਆ ਗਿਆ, ਇੱਧਰ ਵੀ ਬੜੀ ਸੋਹਣੀ ਲੁੱਕ ਬਣਾਈ ਹੋਈ ਹੈ ਜੀ ਇੱਧਰ ਜੀ।
ਹਾਂਜੀ ਹਾਂਜੀ, ਇਹ ਵੀ ਬਸ ਬਾਈ ਦੇ ਆਈਡੀਏ ਸੀਗੇ ਜੀ, ਮਨਜੀਤ ਤੇ ਸ਼ਾਹਰੁਖ ਦੇ, ਵੀ ਆਹ ਚੀਜ਼ ਇੱਦਾਂ ਇੱਦਾਂ ਬਣਾਉਣੀ ਆ, ਤਾਂ ਰੌਕਸ ਨੇ ਤਾਂ ਉਹਨਾਂ ਨੇ ਬਣਾਇਆ ਉਸ ਤਰੀਕੇ ਨਾਲ।
ਠੀਕ ਹੈ ਜੀ, ਜੀ। ਤੇ ਬਾਈ ਜੇ ਹੁਣ ਮੰਨ ਲਓ ਘਰ ਕੰਪਲੀਟ ਹੋ ਗਿਆ ਤਾਂ ਤੁਸੀਂ ਪੂਰੀ ਤਰ੍ਹਾਂ ਸੈਟੀਸਫਾਈ ਹੋ ਵੀ ਯਾਰ ਹਾਂ ਬਾਕੀ ਮੈਂ ਚੀਜ਼ ਵੀ?
ਹਾਂਜੀ, ਹਾਂ ਹਾਂ, ਹੰਡਰਡ ਪਰਸੈਂਟ ਮੇਰੀ ਸੋਚ ਤੋਂ ਉੱਪਰ ਬਣਾਈ ਚੀਜ਼।
ਠੀਕ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਇੱਕ ਬਾਈ ਨਾ ਜੇ ਗੱਲ ਕਰੀਏ ਬਾਹਰਲੇ ਦੇਸ਼ਾਂ ਦੇ ਵਿੱਚ ਕਨਸੈਪਟ ਜਿਹੜਾ ਚੱਲਦਾ, ਜਿੰਨੇ ਕੁ ਤੁਹਾਡੇ ਵਰਗੇ ਭਰਾਵਾਂ ਨਾਲ ਮੈਂ ਗੱਲਬਾਤ ਕਰਦਾ ਹੁੰਦਾ ਵੀ ਬਾਹਰ ਗਰਾਊਂਡ ਫਲੋਰ ਤੇ ਰੂਮ ਘੱਟ ਹੁੰਦੇ ਨੇ, ਸਿਰਫ ਲਿਵਿੰਗ ਏਰੀਆ ਹੁੰਦਾ ਹੈਗਾ, ਵੀ ਉਹੀ ਆਪਾਂ ਕਨਸੈਪਟ ਰੱਖਿਆ ਘਰ ਦੇ ਵਿੱਚ।
ਹਾਂਜੀ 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 ਹਾਂਜੀ, ਉਹੀ ਇੱਕ ਰੂਮ ਰੱਖਿਆ ਡੈਡੀ ਮੰਮੀ ਲਈ, ਕਿਉਂਕਿ ਉਹ ਪੌੜੀ ਚੜ੍ਹਨਾ ਔਖਾ, ਇੱਕ ਉਹਨਾਂ ਜ਼ਿਆਦਾ ਰਹਿਣਾ ਹੁੰਦਾ ਇੱਥੇ ਫਿਰ ਨਾ।
ਠੀਕ ਹੈ ਜੀ, ਵੀ ਪੌੜੀਆਂ ਚੜ੍ਹਨਾ ਔਖਾ ਜਾਂ ਚਲੋ। ਠੀਕ ਹੈ ਜੀ,
ਹੁਣ ਜਿੱਦਾਂ ਮੈਂ ਮੈਂ ਵੀ ਥੱਲੜਾ ਰੂਮ ਹੀ ਯੂਜ਼ ਕਰਦਾ, ਕਿਉਂਕਿ ਤੁਹਾਨੂੰ ਨਾ ਹਰੇਕ ਚੀਜ਼ ਈਜ਼ੀਲੀ, ਹਾਂਜੀ, ਚੱਕਣ ਲਈ ਸੌਖਾ ਹੁੰਦਾ।
ਠੀਕ ਹੈ ਜੀ, ਈਜ਼ੀਲੀ ਮਤਲਬ ਜੇ ਕਹਿ ਦਈਏ ਵੀ ਜੀ। ਠੀਕ ਹੈ ਜੀ,
ਹੁਣ ਕਰੋ ਚਾਰਜਰ ਰਹਿ ਗਿਆ, ਬੰਦਾ ਇੱਥੋਂ ਉੱਠਦਾ ਲਿਵਿੰਗ ਰੂਮ 'ਚ ਚੱਕ ਕੇ ਲੈ ਜਾਂਦਾ।
ਠੀਕ ਹੈ ਜੀ। ਤੇ ਆ ਲਓ ਵੀ ਦੋਸਤੋ, ਲਿਵਿੰਗ ਏਰੀਆ ਲੌਬੀ ਦੇ ਵਿੱਚ ਤੁਸੀਂ ਦੇਖੋਗੇ ਬਹੁਤ ਸੋਹਣਾ ਇੰਟੀਰੀਅਰ ਦਾ ਜਿਹੜਾ ਕੰਮ ਹੋਇਆ, ਹਰ ਇੱਕ ਚੀਜ਼ ਨੂੰ ਬਰੀਕੀ ਨਾਲ ਜੇ ਕਹਿ ਦਈਏ ਮਤਲਬ ਸਫਾਈ ਨਾਲ ਕੰਮ ਕੀਤਾ ਹੋਇਆ ਹੈਗਾ।
ਹਾਂਜੀ।
ਕੋਈ ਵੀ ਚੀਜ਼ ਤੁਹਾਨੂੰ ਆਊਟ ਆਫ the syllabus ਨਹੀਂ ਜਾਊਗੀ ਵੀ ਯਾਰ ਆਹ ਚੀਜ਼ ਸਾਨੂੰ ਸੋਹਣੀ ਨਹੀਂ ਲੱਗੀ ਹੈਗੀ। ਹਰ ਇੱਕ ਚੀਜ਼ ਤੇ ਸੈਂਟਰਲੀ ਏਸੀ। ਤੇ ਇੱਕ ਬਾਈ ਨਾ ਇੱਕ ਚੀਜ਼ ਮੈਂ ਹੋਰ ਪੁੱਛਣੀ ਸੀ, ਤੁਹਾਡੇ ਘਰ ਦੇ ਵਿੱਚ ਸ਼ੋਰਾ ਸਲਾਬ ਨਹੀਂ ਹੈਗਾ, ਭਰਤ ਵੀ ਪਈ ਹੋਣੀ ਹੈ।
ਹਾਂਜੀ। ਨਹੀਂ। ਹਾਂਜੀ।
ਇਹ ਘਰ ਬਲੋਕਾਂ ਨਾਲ ਬਣਿਆ ਜਾਂ ਕੰਕਰੀਟ ਬ੍ਰਿਕਸ ਨਾਲ ਬਣਿਆ?
ਨਹੀਂ, ਬਲੋਕਸ ਦਾ ਬਣਿਆ ਜੀ।
ਠੀਕ ਹੈ ਜੀ,
ਆਪਾਂ ਇੱਟ ਤੇ ਕਿਤੇ ਵੀ ਯੂਜ਼ ਨਹੀਂ ਕੀਤੀ।
ਠੀਕ ਹੈ ਜੀ।
ਹਾਂਜੀ।
ਉਹਦੇ ਕਾਰਨ ਹੀ ਜਿਹੜਾ ਕਲਰ ਰੰਗ ਦੀ ਜੇ ਕਹਿ ਦਈਏ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ ਕਿਸ ਤਰ੍ਹਾਂ।
ਹਾਂਜੀ, ਪ੍ਰੋਬਲਮ ਨਹੀਂ। ਇੱਕ ਇਹ ਨਹੀਂ, ਇੱਕ ਨਾ ਵੀ ਠੰਡਾ ਅਤੇ ਗਰਮ ਨਹੀਂ ਹੁੰਦਾ ਜ਼ਿਆਦਾ।
ਠੀਕ ਹੈ ਜੀ, ਮਤਲਬ ਜਿਵੇਂ ਬਾਹਰ ਕਨਸੈਪਟ ਚੱਲਦੇ ਨੇ।
ਹਾਂਜੀ, ਜਿਵੇਂ ਹਾਂਜੀ ਉੱਦਾਂ, ਹਾਂਜੀ, ਬਹੁਤ ਫਰਕ ਆ, ਬਲੋਕ ਦਾ ਬਹੁਤ ਫਰਕ ਆ।
ਠੀਕ ਹੈ ਜੀ। ਇੱਕ ਦੋ ਥਾਂ ਤੇ ਮੈਂ ਦੇਖਿਆ ਤੁਸੀਂ ਥਰਮਾਕੋਲ ਵੀ ਪਾਈ ਹੋਈ ਹੈ।
ਹਾਂਜੀ, ਬਾਕੀ ਹਾਂਜੀ
ਠੀਕ ਹੈ ਜੀ। ਮਤਲਬ ਉਹ ਕਨਸੈਪਟ ਰੱਖਿਆ ਥੋੜ੍ਹਾ ਜਿਹਾ ਵੀ ਗਰਮੀਆਂ 'ਚ ਗਰਮੀ ਘੱਟ ਲੱਗੇ, ਠੰਡਾ 'ਚ ਠੰਡ ਘੱਟ ਲੱਗੇ।
ਰੱਖਿਆ, ਹਾਂਜੀ, ਠੰਡ ਕਰ ਲੱਗੇ, ਹਾਂਜੀ।
ਠੀਕ ਹੈ ਜੀ। ਇਹ ਬਾਈ ਜੀ ਓਪਨ ਏਰੀਆ ਆ ਗਿਆ, ਰੂਮ ਬਾਅਦ 'ਚ ਦਿਖਾਵਾਂਗੇ, ਪਹਿਲਾਂ ਆਪਾਂ ਚੱਲਦੇ ਹਾਂ ਬਾਈ ਜੀ ਕਹਿੰਦੇ ਖਾਣੇ ਦਾਣੇ ਵਾਲੇ ਪਾਸੇ।
ਹਾਂਜੀ। ਹਾਂਜੀ।
ਇੱਧਰ ਆਪਾਂ ਪਹਿਲਾਂ ਕਿਚਨ ਦਿਖਾ ਦਈਏ ਜੀ, ਤੇ ਕਿਚਨ ਦੇ ਨਾਲ ਸਪਾਈਸ ਕਿਚਨ ਵੀ ਆ ਗਈ।
ਹਾਂਜੀ।
ਠੀਕ ਹੈ ਜੀ। ਇਹ ਬਾਈ ਫਿਰ ਕਿਵੇਂ ਡਿਸਾਈਡ ਕਰਦੇ ਸੀ, ਕਿਉਂਕਿ ਤੁਸੀਂ ਤਾਂ ਬਾਹਰ ਬੈਠੇ ਸੀਗੇ, ਸ਼ਾਹਰੁਖ ਬਾਈ, ਮਨਜੀਤ ਬਾਈ ਤੁਹਾਨੂੰ ਗਾਈਡ ਕਰਦੇ ਨੇ ਵੀ ਆਪਾਂ ਆਹ ਚੀਜ਼ ਬਣਾਉਣੀ ਹੈ, ਪਰ ਉੱਥੇ ਤੁਸੀਂ ਫਿਰ ਦਿੰਦੇ ਸੀ ਆਈਡੀਆ ਵੀ ਯਾਰ ਮੈਨੂੰ ਆਹ ਚੀਜ਼ ਵਧੀਆ ਲੱਗੀ ਜਾਂ ਨਹੀਂ ਲੱਗੀ?
ਹਾਂਜੀ। ਥੋੜ੍ਹਾ ਬਹੁਤਾ ਆਈਡੀਆ ਦਿੰਦਾ ਸੀ, ਬਾਕੀ ਕਈ ਚੀਜ਼ਾਂ ਸ਼ਾਹਰੁਖ ਮੰਨਦਾ ਵੀ ਨਹੀਂ ਸੀ, ਕਹਿੰਦਾ ਨਹੀਂ ਇੱਦਾਂ ਹੀ ਕਰਨਾ।
ਠੀਕ ਹੈ, ਠੀਕ ਹੈ ਜੀ। ਪਰ ਐਂਡ ਰਿਜ਼ਲਟ ਵਧੀਆ ਆਇਆ ਹੋਣਾ ਕਿਉਂਕਿ ਉਹਨਾਂ ਦਾ ਐਕਸਪੀਰੀਅੰਸ ਹੋਵੇ।
ਹਾਂ, ਐਂਡ ਰਿਜ਼ਲਟ ਬਹੁਤ ਵਧੀਆ ਆਇਆ, ਹਾਂਜੀ ਬਿਲਕੁਲ।
ਬਿਲਕੁਲ, ਕਿਉਂਕਿ ਜਦੋਂ ਆਪਾਂ ਥ੍ਰੀ ਡੀ 'ਚ ਦੇਖਦੇ ਹਾਂ ਕਈ ਚੀਜ਼ਾਂ ਆਪਾਂ ਨੂੰ ਸਮਝ ਨਹੀਂ ਆਉਂਦੀਆਂ ਐਜ ਏ ਕਸਟਮਰ, ਪਰ ਜਦੋਂ ਜੋ ਵੀ ਬੰਦਾ ਉਹਨੂੰ ਤਿਆਰ ਕਰ ਰਿਹਾ ਉਹਨੂੰ ਪਤਾ ਵੀ ਬਣਨ ਤੋਂ ਬਾਅਦ ਕੀ ਚੀਜ਼ ਬਣੂਗੀ ਜੀ।
ਹਾਂਜੀ। ਹਾਂਜੀ। ਕੀ ਚੀਜ਼ ਮਿਲੂਗੀ, ਹਾਂਜੀ ਬਿਲਕੁਲ।
ਇੱਕ ਚੀਜ਼ ਦੋਸਤੋ ਬਾਈ ਨੇ ਨਾ ਬਹੁਤ ਵਧੀਆ ਕੀਤੀ ਹੋਈ ਆ, ਜਿਹੜੀ ਸਪਾਈਸ ਕਿਚਨ ਆ ਗਈ। ਜੇ ਕੱਲ੍ਹ ਨੂੰ ਐਨ ਆਰ ਆਈ ਭਰਾ, ਵੈਸੇ ਸਾਰੇ ਘਰ ਬਣਾਉਂਦੇ ਆ ਆਪਦਾ, ਬਾਈ ਜੀ ਇੱਥੇ ਆਪਾਂ ਕੀ ਰੱਖਿਆ ਵੀ ਕੱਲ੍ਹ ਨੂੰ ਜੇ ਕੋਠੀ ਬੰਦ ਕਰਨੀ ਆ ਤਾਂ ਇਹ ਕਿਚਨ ਅਲੱਗ ਚੱਲਦੀ ਰਹੇਗੀ।
ਹਾਂਜੀ, ਆਪਣੇ ਆਹ ਡੋਰ ਨਾ ਲੌਕ ਹੋ ਜਾਂਦਾ ਅਤੇ ਇੱਧਰੋਂ ਖੁੱਲ੍ਹਾ ਛੱਡ ਦਿਓ ਇਹਨੂੰ ਅਤੇ ਇੱਧਰਲਾ ਡੋਰ ਓਪਨ ਆ।
ਠੀਕ ਹੈ ਜੀ,
ਆਪਣੇ ਤੁਸੀਂ ਲੁਧਿਆਣੇ ਗਏ ਹੋ, ਚੰਡੀਗੜ੍ਹ ਗਏ ਹੋ, ਕਿਤੇ ਵੀ ਕੁਕਿੰਗ ਕਰਨੀ ਆ, ਤੁਹਾਡੇ ਆਪਣੇ ਸਰਵੈਂਟ ਨੇ ਕੁਕਿੰਗ ਕਰਕੇ ਤੁਹਾਡਾ ਸਮਾਨ ਰੈਡੀ ਹੁੰਦਾ।
ਠੀਕ ਹੈ ਜੀ। ਵੀ ਕੋਠੀ ਦੇ ਵਿੱਚ ਉਹ ਨਹੀਂ ਹੈਗਾ ਵੀ ਕੋਈ ਪ੍ਰੋਬਲਮ ਆ ਜਾਊ ਆਪਾਂ ਨੂੰ।
ਅਤੇ ਇੱਕ ਪ੍ਰੋਬਲਮ ਆ ਜੀ, ਕਈ ਵਾਰੀ ਸਮਾਨ ਪਿਆ ਹੁੰਦਾ, ਬੰਦਾ ਕਹਿੰਦਾ ਯਾਰ ਮੈਂ ਲੌਕ ਕਰਕੇ ਚਲੇ ਜਾਂਦਾ, ਤਾਂ ਉਹ ਆਪਣੇ ਯੂਜ਼ ਕਰੀ ਜਾਂਦੇ ਆ ਬਾਅਦ ਦੇ ਵਿੱਚ।
ਠੀਕ ਹੈ ਜੀ, ਮਤਲਬ ਪ੍ਰਾਈਵੇਸੀ ਪੂਰੀ ਰਹਿੰਦੀ ਹੈ ਜੀ।
ਪ੍ਰਾਈਵੇਸੀ, ਹਾਂਜੀ ਪੂਰੀ।
ਤੇ ਲਓ ਵੀ ਦੋਸਤੋ ਕਿਚਨ ਦੱਸਿਓ ਬਹੁਤ ਸੋਹਣੇ ਤਰੀਕੇ ਨਾਲ ਜੋ ਜੇ ਕਹਿ ਦਈਏ ਡਿਜ਼ਾਈਨ ਸਿੰਪਲ ਤੇ ਵੈਂਟੀਲੇਸ਼ਨ ਦਾ ਸਾਰੇ ਪਾਸੇ ਪੂਰਾ ਪ੍ਰਬੰਧ ਰੱਖਿਆ ਗਿਆ। ਤੇ ਹੁਣ ਨਾ ਜਿਹੜੀ ਚੀਜ਼ ਤੁਹਾਨੂੰ ਡਾਈਨਿੰਗ ਰੂਮ ਦਿਖਾਉਣਾ ਗਾ, ਇਹ 'ਚ ਦੋਸਤੋ ਤੁਸੀਂ ਇੱਕ ਗੱਲ ਇਹ ਕਹਿਣੀ ਆ ਵੀ ਬਾਈ ਜੀ ਕਿਤੇ ਥ੍ਰੀ ਡੀ ਵਾਲੀਆਂ ਫੋਟੋਆਂ ਤਾਂ ਨਹੀਂ ਲਾਤੀਆਂ, ਤੇ ਪਰ ਬਾਕੀ ਜਿਹੜਾ ਡਾਈਨਿੰਗ ਰੂਮ ਬਣਿਆ ਬਈ ਬਹੁਤ ਬਾਕਮਾਲ ਜਿਹੜਾ ਇਹਨੂੰ ਡਿਜ਼ਾਈਨ ਕੀਤਾ ਹੋਇਆ ਨਾ, ਮਤਲਬ ਕੈਮਰੇ 'ਚ ਵੀ ਤੁਸੀਂ ਦੇਖੋ ਤਾਂ ਇੱਕ ਚੀਜ਼ ਲੱਗਦੀ ਵੀ ਬਾਕੀ ਵੱਖਰੀ ਚੀਜ਼ ਬਣੀ ਜੀ।
ਹਾਂ, ਸੋਹਣੀ ਚੀਜ਼ ਹੈ। ਹਾਂਜੀ ਬਿਲਕੁਲ ਜੀ। ਅਤੇ ਡਾਈਨਿੰਗ ਟੇਬਲ ਇੱਦਾਂ ਸੀਗਾ, ਮੋਸਟਲੀ ਫਰਨੀਚਰ ਵਗੈਰਾ ਦਿੱਲੀਓਂ ਲੈ ਕੇ ਆਂਦਾ ਅਤੇ ਆਹ ਸਾਰੀਆਂ ਚੀਜ਼ਾਂ ਜਿੱਦਾਂ ਸ਼ਾਹਰੁਖ ਦਾ ਜ਼ਿਆਦਾ ਸੀਗਾ ਆਈਡੀਆ ਵੀ ਇੱਥੇ ਆਹ ਲੱਗਣੀ ਚਾਹੀਦੀ, ਇੱਥੇ ਆਹ ਲੱਗਣੀ ਚਾਹੀਦੀ ਹੈ ਨਾ, ਲਾਈਟਿੰਗ ਵਗੈਰਾ।
ਠੀਕ ਹੈ ਜੀ, ਜੀ
ਅਤੇ ਉਸ ਬੇਸ ਨਾਲ ਵਧੀਆ ਚੀਜ਼ ਉੱਠੀ।
ਨਹੀਂ, ਬਹੁਤ ਸੋਹਣੀ ਉੱਠੀ ਹੈ ਜੀ।
ਹਾਂਜੀ
ਜੋ ਵੀ ਆਪਾਂ ਪੇਂਟਿੰਗਸ ਵਗੈਰਾ ਲਾਈਆਂ ਨੇ, ਉਹ ਸਾਰੀਆਂ ਚੀਜ਼ਾਂ ਇੱਕ ਦੂਜੇ ਨਾਲ ਮੈਚ ਕਰਦੀਆਂ ਨੇ ਤੇ ਕੋਈ ਵੀ ਰੰਗ ਇਹੋ ਜਿਹਾ ਨਹੀਂ ਹੈਗਾ ਉੱਠਵਾਂ ਜਿਹਾ ਨਹੀਂ ਹੈਗਾ ਵੀ ਆਪਾਂ ਨੂੰ ਕਿਤੇ ਆਊਟਰ ਲੱਗੇ ਕਿਤੇ ਵੀ ਘਰ ਦੇ ਵਿੱਚ।
ਹਾਂਜੀ ਹਾਂਜੀ
ਪਰ ਬਾਕੀ ਜੋ ਜਿਵੇਂ ਤੁਸੀਂ ਦੱਸਦੇ ਹੋ ਵੀ ਬਾਹਰ ਸਾਡੇ ਘਰ ਇਸ ਤਰੀਕੇ ਦੇ ਹੁੰਦੇ ਨੇ, ਬਾਕੀ ਉਸ ਤਰੀਕੇ ਨਾਲ ਇਹ ਡਿਜ਼ਾਈਨ ਕੀਤਾ ਹੋਇਆ ਹੈਗਾ ਜੀ।
ਹਾਂਜੀ, ਬਿਲਕੁਲ ਜੀ।
ਸਰ, ਇਸ ਤੋਂ ਇਲਾਵਾ ਗਰਾਊਂਡ ਫਲੋਰ ਤੇ ਜਿਹੜਾ ਇੱਕ ਵਾਸ਼ਰੂਮ ਤਾਂ ਅਟੈਚ ਹੀ ਆ ਗਿਆ ਜੀ ਲੌਬੀ ਦੇ ਨਾਲ।
ਲੌਬੀ ਦਾ, ਹਾਂਜੀ
ਠੀਕ ਹੈ ਜੀ। ਇੱਧਰ ਆ ਗਿਆ ਮਾਸਟਰ ਬੈੱਡਰੂਮ ਹੀ ਆ ਗਿਆ ਜੀ ਵੀ।
ਹਾਂਜੀ। ਇਹ ਫਾਦਰ ਸਾਹਿਬ ਦਾ ਰੂਮ ਆ ਥੱਲੇ ਜੀ, ਅਤੇ ਇਹ ਉਹਨਾਂ ਲਈ ਬਣਾਇਆ, ਉੱਪਰ ਜਾਣ ਆਉਣ ਨੂੰ ਔਖਾ ਹੁੰਦਾ ਵੀ ਥੱਲੇ ਇੱਕ ਰੂਮ ਚਾਹੀਦਾ ਹੀ ਚਾਹੀਦਾ।
ਠੀਕ ਹੈ ਜੀ। ਜੀ ਬਿਲਕੁਲ ਜੀ। ਪਰ ਖੁੱਲ੍ਹੇ ਡੁੱਲੇ ਰੂਮ ਤੇ ਉਹ ਬਾਹਰ ਐਲੂਮੀਨੀਅਮ ਦੀ।
ਹਾਂਜੀ, ਓਪਨ ਵਿੰਡੋਜ਼ ਨੇ ਬਈ ਜੇ ਤੁਸੀਂ ਬਾਹਰ ਨਿਕਲ ਕੇ ਜਾਂ ਵਿੰਡੋਆਂ ਖੋਲ੍ਹ ਕੇ ਉੱਦਾਂ ਹੀ ਪਰੇ ਕਰਨੇ ਕਾਰਟਨਸ ਵਗੈਰਾ, ਤਾਂ ਤੁਹਾਨੂੰ ਬਾਹਰ ਵਿਊ ਦਿਖਦਾ ਸਾਰਾ ਹੀ।
ਜੀ ਜੀ ਠੀਕ ਹੈ ਜੀ।
ਹਾਂ, ਜਿਵੇਂ ਆਪਾਂ ਹੁਣ ਕਾਰਟਨ ਖੋਲ੍ਹ ਲੈਂਦੇ ਹਾਂ ਇੱਕ।
ਜੀ, ਮਤਲਬ ਸਿੱਧੀ ਸੜਕ ਦਿੰਦੀ ਹੈ ਜੇ ਕਹਿ ਦਈਏ ਤੇ।
ਹਾਂਜੀ ਹਾਂਜੀ, ਤਾਂ ਥੋੜ੍ਹਾ ਵਧੀਆ ਹੁੰਦਾ।
ਜੀ,
ਮੋਸਟਲੀ ਸਵੇਰ ਦੀ ਚਾਹ ਕੋਈ ਪਿੰਡੋਂ ਆ ਗਿਆ, ਬੈਠ ਕੇ ਪੀਣੀ ਆ।
ਮਤਲਬ ਜਿਹੜਾ ਮਹੀਨਾ ਦੋ ਮਹੀਨੇ ਬਾਈ ਇੱਥੇ ਲਾਉਣੇ ਆ, ਉਹ 'ਚ ਬਾਕੀ ਫੀਲ ਕਰ ਲੈਂਦੇ ਆ ਵੀ ਪਿੰਡ 'ਚ ਰਹਿਣੇ ਆ।
ਹਾਂਜੀ, ਪਿੰਡ 'ਚ ਰਹਿੰਦੇ ਹਾਂ। ਹਾਂਜੀ
ਇਹ ਨਹੀਂ ਹੈਗਾ ਵੀ ਆਪਾਂ ਅੰਦਰੋਂ ਥੋੜ੍ਹਾ ਜਿਹਾ ਜਿਹੜੀ ਲੋਕਾਂ ਮਾਡਰਨ ਕਰ ਲਈ ਤੇ ਬਾਅਦ 'ਚ ਇਹ ਪਛਤਾਵਾ ਜਿਹਾ ਰਹੇ ਵੀ guri ਬਾਈ ਯਾਰ ਸਾਨੂੰ ਸਵਾਦ ਜਿਹਾ ਨਹੀਂ ਆਇਆ ਪਿੰਡ ਦੇ ਵਿੱਚ ਰਹਿ ਕੇ।
ਹਾਂਜੀ
ਪਰ ਇੱਥੋਂ ਉਹੀ ਚੀਜ਼ਾਂ, ਸੁਬਾਹ ਕੋਈ ਰੇਹੜੀ ਲੈ ਕੇ ਆਉਂਦਾ, ਕੋਈ ਟਰੈਕਟਰ ਲੈ ਕੇ ਜਾਂਦਾ ਤੇ ਕੋਈ ਸਾਈਕਲ 'ਤੇ ਜਾ ਰਿਹਾ, ਉਹ ਚੀਜ਼ਾਂ ਦਾ ਆਨੰਦ ਆਪਾਂ ਲੈ ਸਕਦੇ ਹਾਂ।
ਹਾਂਜੀ, ਹਾਂ,
ਤੇ ਨਾਲ ਬਾਈ ਜੀ ਡਰੈਸਿੰਗ, ਵਾਕਿੰਗ ਕਲੋਜਟ ਆ ਗਿਆ ਤੇ ਵਾਸ਼ਰੂਮ ਅਟੈਚ ਆ ਗਿਆ ਜੀ।
ਬਿਲਕੁਲ ਜੀ। ਹਾਂਜੀ
ਲਓ ਵੀ ਦੋਸਤੋ, ਇਹ ਵੀ ਪੂਰਾ ਓਪਨ ਓਪਨ ਆ ਤੇ ਬਾਈ ਦਿਖਾ ਦਿਓ ਵਾਸ਼ਰੂਮ ਵੱਲ ਵੀ ਗੇੜਾ ਮਰਵਾ ਦਿਓ ਤੇ ਬਹੁਤ ਸੋਹਣੇ ਤਰੀਕੇ ਨਾਲ ਜਿਹੜਾ ਡਿਜ਼ਾਈਨ ਕੀਤਾ ਗਾ ਤੇ ਬਾਈ ਹੋਰਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ।
ਹਾਂਜੀ, ਬਿਲਕੁਲ ਜੀ।
ਇੱਕ ਬਾਈ ਜਿਹੜਾ ਮੇਰਾ ਬਹੁਤ ਵੱਡਾ ਇੱਕ ਨਾ ਸਵਾਲ ਹੁੰਦਾ, ਜਿਵੇਂ ਤੁਸੀਂ ਬਾਹਰ ਬੈਠੇ ਹੋ, ਚਲੋ ਇਹਦਾ ਆਪਣੇ ਭਰਾ ਨੇ ਸ਼ਾਹਰੁਖ ਹੋਰਾਂ ਨੇ ਬਹੁਤ ਵਧੀਆ ਡਿਜ਼ਾਈਨ ਕੀਤਾ, ਪਰ ਕਈ ਚੀਜ਼ਾਂ ਤੇ ਕਿਤੇ ਨਾ ਕਿਤੇ ਕੋਈ ਤੁਹਾਨੂੰ ਲੱਗਦਾ ਹੋਵੇ ਵੀ ਯਾਰ ਆਹ ਚੀਜ਼ ਜੇ ਹੋ ਜੇ ਇੰਡੀਆ 'ਚ ਸ਼ਾਇਦ ਵੀ ਘਰ ਆਪਾਂ ਹੋਰ ਵੀ ਸੌਖੇ ਤਰੀਕੇ ਨਾਲ ਸੋਹਣਾ ਬਣਾ ਸਕਦੇ ਹਾਂ, ਕਿਉਂਕਿ ਐਨ ਆਰ I ਵੀਰ ਬਹੁਤ ਉਲਝਦੇ ਨੇ ਇਹ ਗੱਲਾਂ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ। ਐਕਚੁਅਲੀ ਮੈਂ ਨਾ ਜੇ ਕਿਸੇ ਨੇ ਵੀ ਮਕਾਨ ਇੰਡੀਆ ਬਣਾਉਣਾ ਹੋਣਾ, ਮੈਂ ਪਹਿਲਾਂ ਤੁਹਾਨੂੰ ਸਲਾਹ ਦਊਂਗਾ ਬਲੋਕ 'ਚ ਬਣਾਉਣਾ।
ਜੀ ਠੀਕ ਹੈ ਜੀ।
ਬਲੋਕ ਉਨੇ ਹੀ ਕੋਸਟ 'ਤੇ ਪੈਂਦਾ ਜਿੰਨੇ ਇੱਟਾਂ 'ਚ ਪੈਂਦਾ, ਅਤੇ ਮੈਨੂੰ ਬੈਟਰ ਲੱਗਿਆ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਇੰਨੇ ਮੀਂਹ ਪਏ ਬ੍ਰਦਰ ਐਤਕੀ ਨਾ, ਅਤੇ ਇੰਨੇ ਮੀਂਹ ਪਏ ਤਾਂ ਕਿਤੇ ਵੀ ਸਲਾਬ ਤੁਸੀਂ ਆਪ ਦੇਖ ਲਓ ਕਿ ਸਲਾਬ ਕਿਤੇ ਵੀ ਨਹੀਂ ਹੈਗੀ।
ਜੀ ਬਿਲਕੁਲ ਜੀ, ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਬਈ।
ਹੈਂ
ਰੰਗ ਨੂੰ ਆ ਦੇਖੋ ਤੁਸੀਂ ਦੋਸਤੋ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਕਿਤੇ ਵੀ, ਚਾਰੇ ਪਾਸੇ ਮੈਂ ਕੋਠੀ ਤੇ ਘੁੰਮ ਕੇ ਦੇਖਿਆ ਗਾ ਤੇ ਕੋਈ ਦਿੱਕਤ ਨਹੀਂ ਹੈਗੀ।
ਹਾਂਜੀ ਹਾਂਜੀ
ਤੇ ਬਾਈ ਜੀ ਚੱਲੀਏ ਜੀ ਫਸਟ ਫਲੋਰ ਤੇ।
ਹਾਂਜੀ।
ਜੀ, ਫਸਟ ਫਲੋਰ ਤੋਂ ਪਹਿਲਾਂ ਦੋਸਤੋ ਇੱਕ ਚੀਜ਼ ਹੋਰ ਦਿਖਾ ਦਈਏ ਵੀ ਸਟੇਅਰ ਦੇ ਨੀਚੇ ਜਿਹੜਾ ਪ੍ਰੈਸ ਟੇਬਲ, ਦੋ ਪ੍ਰੈਸ ਟੇਬਲ ਲੱਗੇ ਹੋਏ ਨੇ ਤੇ ਇੱਥੇ ਆਪਾਂ ਆਰਾਮ ਨਾਲ ਪ੍ਰੈਸ ਕਰ ਸਕਦੇ ਹੈਗੇ। ਤੇ ਓਪਨ ਸਟੇਅਰਸ ਰੱਖੀਆਂ ਨੇ, ਥੱਲਿਓਂ ਜਿਹੜਾ ਸਟੀਲ ਦਾ ਕੰਮ ਹੋਇਆ ਹੈਗਾ, ਉੱਪਰ ਇਹ ਬਾਈ ਵੁਡਨ ਦਾ ਕੰਮ ਹੈ ਜੀ।
ਇਹ ਵੁਡਨ ਦਾ ਕੰਮ ਆ। ਹਾਂਜੀ ਹਾਂਜੀ
ਠੀਕ ਹੈ ਜੀ। ਇਹ ਕਿਹਨਾਂ ਨੇ ਤਿਆਰ ਕੀਤੇ ਬਈ? ਇਹ ਵੀ ਸਟੇਅਰ ਵੀ ਬਹੁਤ, ਜੇ ਕਹਿੰਦੇ ਨਾ ਇੱਕ ਚੀਜ਼ ਇਹਦੇ ਵਿੱਚ ਮੈਨੂੰ ਜਿਹੜੀ ਵੱਖਰੀ ਲੱਗੀ, ਜਿਹੜੇ ਆਪਾਂ ਮਾਰਬਲ ਲਾ ਲੈਂਦੇ ਹਾਂ ਉਹ ਤੇ ਹਾਰਡ ਜਾਂ ਪੈਰ ਨੂੰ ਪਤਾ ਲੱਗਦਾ, ਇਹ ਤੇ ਲੱਕੜ ਤੇ ਇਹ ਲੱਗਦਾ ਜੇ ਬਾਉਂਸ ਕਰਦੀ ਹੁੰਦੀ।
ਹਾਂਜੀ ਹਾਂਜੀ, ਬਿਲਕੁਲ ਜੀ।
ਦੇਖੋ ਤੁਸੀਂ ਤੁਰ ਕੇ ਦੇਖੋਗੇ ਨਾ, ਬਿਲਕੁਲ ਆਨੰਦ ਜਿਹਾ ਆ ਰਿਹਾ ਹੈਗਾ ਮਤਲਬ।
ਹਾਂਜੀ, ਬਿਲਕੁਲ।
ਜੀ ਬਾਈ,
ਇੱਕ ਥੋੜ੍ਹੇ ਚੌੜੀਆਂ ਨੇ ਨਾ।
ਚੌੜੀਆਂ ਵੀ ਓਪਨ ਵੀ ਦਿੱਤੀਆਂ ਹੋਈਆਂ ਜੀ।
ਹਾਂਜੀ, ਇਹ ਆਪਣੇ ਨਾ ਖੰਨੇ ਤੋਂ ਆ ਮੁੰਡਾ ਕਾਲਾ, ਉਹਨੇ ਲੱਕ ਆਪਣੇ ਸਾਰਾ
ਜੀ, ਡਿਜ਼ਾਈਨ ਕੀਤੀਆਂ ਨੇ।
ਲੋਹੇ ਦਾ ਕੰਮ ਸਾਰਾ ਉਹਨੇ ਕੀਤਾ ਹੋਇਆ ਜੀ।
ਠੀਕ ਹੈ ਜੀ।
ਹਾਂਜੀ, ਉਹਨੇ ਕੀਤਾ ਸਾਰਾ।
ਤੇ ਆਜੋ ਬਾਈ ਜੀ, ਫਿਰ ਚੱਲਦੇ ਹਾਂ ਅੱਗੇ। ਤੇ ਦੋਸਤੋ, ਕਈ ਚੀਜ਼ਾਂ ਨਾ ਬਾਈ ਹੋਰਾਂ ਨੇ ਹਜੇ ਜੋ ਬਾਈ ਨੇ ਸੋਚੀਆਂ ਸੀ ਕਿ ਮੈਂ ਆ ਕੇ ਡਿਜ਼ਾਈਨ ਕਰਾਉਣੀਆਂ ਨੇ, ਉਹ ਪੈਂਡਿੰਗ ਨੇ। ਜਿਵੇਂ ਕਿ ਤੁਸੀਂ ਇਹ ਦੋ ਫੋਟੋਆਂ ਦੇਖ ਰਹੇ ਹੋ ਇੱਥੇ ਅੱਠ ਵਜੇ ਅੱਠ ਦੀ। ਬਈ ਕਾਹਦੀ ਫੋਟੋ ਲੱਗਣੀ ਇੱਥੇ ਸਿੰਦਰੀ?
ਜਨੀਕ ਜੀ ਆ ਕੋਈ।
ਠੀਕ ਹੈ, ਉਹਨੂੰ ਬਾਈ ਨੂੰ ਦੁਬਾਰੇ ਫੋਟੋ ਖਿੱਚ ਕੇ ਲਾਵਾਂਗੇ ਜੀ।
ਹਾਂਜੀ,
ਤੇ ਬਾਈ ਕੋਲ ਦੁਬਾਰਾ ਗੇੜਾ ਹੈਗਾ ਸਾਡਾ। ਤੇ ਬਾਈ ਭਰਾ ਹੈਗਾ, ਬਹੁਤ ਵਧੀਆ ਬਾਈ ਦਾ ਜੇ ਕਹੀਏ ਸੁਭਾਅ ਹੈਗਾ। ਤੇ ਸਭ ਤੋਂ ਵੱਡੀ ਗੱਲ ਹੁੰਦੀ ਹੈਗੀ ਜਦੋਂ ਕੋਈ ਚੀਜ਼ ਬਣਾਈ ਆ ਉਹਦੇ ਵਿੱਚ ਹੋਰ ਦੋਸਤਾਂ ਨੂੰ ਆਪਾਂ ਗਾਈਡ ਕਰ ਸਕੀਏ, ਇੱਕ ਬਹੁਤ ਵੱਡੀ ਗੱਲ ਹੁੰਦੀ ਹੈ।
ਵੱਡੀ ਗੱਲ ਹੁੰਦੀ ਆ। ਹਾਂਜੀ ਬਿਲਕੁਲ, ਸਿੱਖਣ ਨੂੰ ਮਿਲਦਾ ਤੁਹਾਨੂੰ ਕੁਛ, ਜੇ ਕਿਸੇ ਨਾਲ ਕੋਈ ਚੀਜ਼ ਸ਼ੇਅਰ ਕਰਦੇ ਹੋ ਤਾਂ ਕੋਈ ਸਿੱਖਦੇ ਹੀ ਹੋ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ।
ਤੇ ਫਸਟ ਫਲੋਰ ਤੇ ਆ ਗਏ ਬਾਈ ਜੀ, ਕੀ ਕੀ ਪਲਾਨ ਆ ਜਾਂਦਾ ਫਸਟ ਫਲੋਰ ਤੇ?
ਆਪਣੇ ਆਹ ਲਿਵਿੰਗ ਰੂਮ ਆ ਜੀ, ਅਤੇ ਆਪਣੇ ਇੱਧਰ ਇੱਕ ਬੇਟੇ ਦਾ ਰੂਮ ਆ ਜੀ, ਉੱਧਰ ਮਾਸਟਰ ਬੈਡਰੂਮ ਆ।
ਜੀ? ਠੀਕ ਹੈ, ਉਧਰ ਮਾਸਟਰ ਬੈਡਰੂਮ।
ਇੱਧਰ ਮੂਹਰੇ ਆ ਜਾਂਦੀ ਆ ਆਪਣੇ ਪੋਰਚ ਆਉਂਦੀ ਆ ਆਪਣੇ ਬਾਹਰ ਨਿਕਲਣ ਲਈ, ਅਤੇ ਲੌਬੀ ਹਰੇਕ ਰੂਮ ਨਾਲ ਆ, ਇੱਧਰ ਨਾਲ ਵੀ ਆ, ਉਹਦੇ ਨਾਲ ਦੋ ਨੇ ਮਾਸਟਰ ਨਾਲ, ਇਹਦੇ ਨਾਲ ਇੱਕ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਸਾਰੇ ਪਾਸੇ।
ਓਪਨ ਟੈਰਸ ਸਾਰੇ ਪਾਸੇ ਮਿਲੂਗਾ ਬਾਹਰ, ਬਾਲਕੋਨੀ ਕਹਿ ਦਿੰਦੇ ਜਿਵੇਂ ਆਪਾਂ ਵੀ ਹੋਟਲ ਦਾ ਵਿਊ ਲੈ ਸਕਦੇ ਹਾਂ।
ਹਾਂਜੀ ਤੁਸੀਂ ਹਾਂਜੀ ਹਾਂਜੀ
ਇਹ ਆ ਗਏ ਜੀ ਬੇਟੇ ਦਾ ਰੂਮ। ਤੇ ਇਹਦੇ ਵਿੱਚ ਵੀ ਦੋਸਤੋ ਤੁਸੀਂ ਦੇਖ ਸਕਦੇ ਹੋ ਕੋਈ ਵੀ ਕਲਰ ਨਾਲ, ਰੰਗਾਂ ਨਾਲ ਛੇੜਛਾੜ ਨਹੀਂ ਹੋਈ ਹੋਈ, ਸਭ ਤੋਂ ਵੱਡੀ ਗੱਲ। ਕਿਉਂਕਿ ਇੰਟੀਰੀਅਰ ਦੇ ਵਿੱਚ ਨਾ ਕਈ ਵਾਰ ਚੀਜ਼ਾਂ ਇਹੋ ਜਿਹੀਆਂ ਹੋ ਜਾਂਦੀਆਂ ਨੇ, ਇੰਨੇ ਕੁ ਮਿਕਸ ਹੋ ਜਾਂਦੀਆਂ, ਇੰਨਾ ਕੁ ਹੌਸ਼-ਪੌਸ਼ ਹੋ ਜਾਂਦਾ, ਜਦੋਂ ਆਪਾਂ ਰੂਮ ਦੇਖਦੇ ਹਾਂ ਆਪਾਂ ਨੂੰ ਇਹ ਲੱਗਦਾ ਯਾਰ ਵੀ ਆਹ ਕੀ ਕਰਤਾ।
ਬਿਲਕੁਲ ਜੀ। ਹਾਂਜੀ
ਪਰ ਬਾਕੀ ਬਾਕਮਾਲ ਤੁਹਾਡੀ ਦੋਸਤਾਂ ਨੇ ਕੰਮ ਕੀਤਾ ਹੈਗਾ।
ਬਿਲਕੁਲ ਜੀ। ਹਾਂਜੀ, ਸੋਹਣਾ ਕੀਤਾ।
ਤੇ ਜੋ ਚੇਅਰ ਦਿੱਤੀਆਂ ਨੇ ਰਿਲੈਕਸਿੰਗ ਚੇਅਰ।
ਹਾਂਜੀ ਬਿਲਕੁਲ ਜੀ।
ਤੇ ਇੱਧਰ ਦੋਸਤੋ ਬਾਹਰ ਹੁਣ ਥੋੜ੍ਹਾ ਜਿਹਾ ਹਨੇਰਾ ਹੋ ਗਿਆ, ਤੇ ਪਰ ਡਰੋਨ ਵਾਲੇ ਸ਼ਾਟ ਲਾਏ ਹੋਏ ਆ, ਬਾਹਰ ਬਾਲਕਨੀ ਆ ਗਈ।
ਹਾਂਜੀ
ਤੇ ਦੋਨੇ ਤਰ੍ਹਾਂ ਦੀ ਤੁਹਾਨੂੰ ਜਿਹੜੀ ਆਪਸ਼ਨ ਹੈ, ਤੁਸੀਂ ਹਵਾ ਬਾਹਰਲੀ ਲੈਣਾ ਚਾਹੁੰਦੇ ਹੋ।
ਹਾਂਜੀ
ਤੇ ਆ ਇੱਧਰ ਓਪਨ ਵੀ ਆ ਗਿਆ ਜੀ।
ਹਾਂਜੀ, ਓਪਨ ਹੈ ਇੱਧਰ। ਹਾਂਜੀ, ਆ ਜਾਓ।
ਠੀਕ ਹੈ ਜੀ। ਤੇ ਲਓ ਵੀ ਦੋਸਤੋ, ਬਾਬੇ ਦੀ ਗੁਰਬਾਣੀ ਚੱਲਦੀ ਆ, ਗੁਰਬਾਣੀ ਦੇ ਵਿੱਚ ਅਸੀਂ ਇਹ ਵੀਡੀਓ ਕਰ ਰਹੇ ਹਾਂ, ਇੱਕ ਆਨੰਦਮਈ ਮਾਹੌਲ।
ਬਿਲਕੁਲ। ਹਾਂਜੀ ਹਾਂਜੀ
ਤੇ ਇੱਥੋਂ ਤੁਸੀਂ ਲੁੱਕ ਦੇਖ ਸਕਦੇ ਹੋ, ਓਪਨ ਦੀ ਸਾਹਮਣੇ ਸੜਕ ਆ। ਵੈਸੇ ਤਾਂ ਡਰੋਨ ਵਾਲੇ ਸ਼ਾਟ ਲਾਏ ਆ, ਤੇ ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਗੁਰੂ ਘਰ ਵੱਲ ਵੀ ਇੱਕ ਵਾਰ ਨਿਗਾਹ ਮਰਵਾ ਦਿਓ, ਕਿਉਂਕਿ ਦੀਪਮਾਲਾ ਜੋ ਲੱਗੀ ਆ ਤੇ ਬਹੁਤ ਸੋਹਣਾ ਲੱਗਦਾ ਗੁਰਪੁਰਬ ਕਰਕੇ।
ਹਾਂਜੀ ਬਿਲਕੁਲ।
ਬਿਲਕੁਲ ਜੀ। ਤੇ ਬਾਈ ਜੀ ਚੱਲੀਏ ਜੀ ਅੰਦਰ ਨੂੰ ਫਿਰ।
ਹਾਂਜੀ
ਹਾਂਜੀ ਬਾਈ, ਜੇ ਗੱਲ ਕਰੀਏ ਮਾਸਟਰ ਬੈੱਡ ਰੂਮ ਵੱਲ ਜਾਵਾਂਗੇ, ਉਸ ਤੋਂ ਪਹਿਲਾਂ ਇੱਥੇ ਵੀ ਇੱਕ ਸੋਫਿਆਂ ਦੀ ਵੱਲ ਬਹੁਤ ਸੋਹਣਾ ਡਿਜ਼ਾਈਨ ਜਾਂ ਸਿਲੈਕਟ ਜਿਹਾ ਡਿਜ਼ਾਈਨ ਰੱਖਿਆ ਹੋਇਆ ਜੀ।
ਹਾਂਜੀ ਹਾਂਜੀ, ਲਾਈਟ ਜਿਹਾ ਕਲਰ ਸੀਗਾ ਉਹ। ਇਹ 'ਤੇ ਸੀ ਨਾ, ਮੇਰੀ ਸੀਗੀ ਚੋਇਸ, ਮੈਂ ਕਿਹਾ ਚੱਲ ਦੋ ਚੇਅਰਾਂ ਤੇ ਇੱਕ ਟੇਬਲ ਰੱਖ ਲੈਂਦੇ ਹਾਂ।
ਠੀਕ ਹੈ ਜੀ,
ਸਰਬਵੀਰ ਕਹਿੰਦਾ ਨਹੀਂ, ਕਹਿੰਦਾ ਇੱਦਾਂ ਦਾ ਸਿਸਟਮ ਰੱਖਣਾ ਖਾਲੀ ਖਾਲੀ ਲੱਗੂਗਾ, ਅਤੇ ਇੱਕ ਇਹ ਸੀਗਾ ਬਈ ਕੱਲ੍ਹ ਨੂੰ ਘਰੇ ਕੋਈ ਪਾਰਟੀ ਹੁੰਦੀ ਆ, ਲੇਡੀਜ਼ ਉੱਪਰ ਬੈਠ ਜਾਣ ਜਾਂ ਕੁਛ ਵੀ ਆ, ਇੱਦਾਂ ਨਾ ਸੈਟਿੰਗ ਆ ਜਾਂਦੀ ਆ।
ਵੀ ਖਾਲੀ ਖਾਲੀ ਲੱਗੂਗਾ ਫਿਰ। ਬਿਲਕੁਲ ਜੀ। ਹਾਂ, ਜ਼ਿਆਦਾ ਦੋਸਤ ਮਿੱਤਰ ਵੀ ਆਏ ਆ ਤੇ ਇੱਧਰ ਆਪਣਾ ਚੇਅਰ ਦੇਤੀ ਵੀ ਸਟੱਡੀ ਕਰਨੀ ਹੈ ਜਾਂ ਕੰਪਿਊਟਰ।
ਹਾਂ, ਇਹ ਸਟੱਡੀ ਕਰਨ ਨੂੰ। ਹਾਂਜੀ, ਇਹ ਜਗ੍ਹਾ ਥੋੜ੍ਹੀ ਸੀਗੀ ਬਚੀ, ਫਿਰ ਉਹ ਸੋਚ ਰਹੇ ਸੀਗੇ ਵੀ ਕੀ ਕਰਨਾ, ਫਿਰ ਉਹ ਕਹਿੰਦਾ ਸਟੱਡੀ ਟੇਬਲ ਵਗੈਰਾ ਲਗਾ ਕੇ ਚੇਅਰ ਲਗਾ ਦਿੰਦੇ ਨਾਲ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤੇ ਬਾਈ ਜੇ ਗੱਲ ਕਰੀਏ ਫਸਟ ਫਲੋਰ ਦੇ ਉੱਪਰ ਦੋ ਰੂਮ ਆ ਗਏ ਤੇ ਲੌਬੀ ਆ ਗਈ ਓਪਨ, ਸਟੱਡੀ ਟੇਬਲ ਆ ਗਿਆ, ਤੇ ਇਹ ਮਾਸਟਰ ਬੈੱਡਰੂਮ ਆ ਗਿਆ ਜੀ ਜਮਾ।
ਹਾਂਜੀ, ਲੌਬੀ। ਹਾਂਜੀ, ਇਹ ਮਾਸਟਰ ਬੈਡਰੂਮ। ਹਾਂਜੀ ਹਾਂਜੀ
ਠੀਕ ਹੈ ਜੀ। ਲਓ ਵੀ ਦੋਸਤੋ, ਫੀਲ ਕਰੋ ਮਾਸਟਰ ਬੈੱਡਰੂਮ ਨੂੰ, ਤੇ ਜਿਵੇਂ ਲਗਜ਼ਰੀਅਸ ਡਿਫਾਈਨ ਕਰਨੀ ਆ ਜੇ ਤੁਸੀਂ ਪ੍ਰੀਮੀਅਮ ਦੇ ਵਿੱਚ ਕੰਮ ਕਰਾਉਣਾ ਗਾ ਤਾਂ ਤੁਹਾਨੂੰ ਇਸ ਤਰੀਕੇ ਦਾ ਕੰਮ ਮਿਲਣਾ ਗਾ। ਕਿਤੋਂ ਵੀ ਤੁਸੀਂ ਕੰਮ ਕਰਾਉਣੇ ਹੋ ਤਾਂ ਇੱਕ ਵਾਰ ਇਹ ਚੀਜ਼ ਦਿਖਾ ਦਿਓ ਵੀ ਬਾਈ ਸਾਨੂੰ ਆਹ ਬਾਈ ਦੇ ਘਰ ਦੇ ਵਿੱਚ ਆਹ ਚੀਜ਼ਾਂ ਵੱਖਰੀਆਂ ਲੱਗੀਆਂ।
ਹਾਂਜੀ ਲੱਗੇ। ਹਾਂਜੀ,
ਤਾਂ ਬਾਕੀ ਬਈ ਫਰਨੀਚਰ ਵੀ ਬਹੁਤ ਸਿਲੈਕਟਡ ਹੈ, ਇਹ ਦਿੱਲੀ ਤੋਂ ਲੈ ਕੇ ਲੁਧਿਆਣੇ ਤੋਂ ਲਿਆ
ਫਰਨੀ ਫਰਨੀਚਰ ਬੈੱਡ ਵਗੈਰਾ ਇੱਥੇ ਬਣਾਏ ਸੀਗੇ ਅਤੇ ਚੇਅਰਸ ਟੇਬਲ ਕੁਛ ਦਿੱਲੀ ਤੋਂ ਲੈ ਕੇ ਆਂਦੇ।
ਜੀ। ਠੀਕ ਹੈ ਜੀ।
ਹਾਂਜੀ, ਅਲੱਗ ਅਲੱਗ ਤੋਂ।
ਜੀ ਤੇ ਇਧਰੋਂ ਵੀ ਇਹ ਰੂਮ ਨਾਲ ਸਾਹਮਣੇ ਹੀ ਬਾਲਕਨੀ ਆ ਗਈ ਜੀ, ਇਧਰੋਂ ਬੈਕ ਸਾਈਡ ਤੇ ਵੀ ਆ ਗਈ ਜੀ।
ਹਾਂਜੀ, ਇੱਧਰ ਆ ਗਈ ਇੱਕ ਬਾਲਕਨੀ। ਹਾਂਜੀ
ਜੀ ਲਓ ਵੀ ਦੋਸਤੋ, ਜਿਹੜੀ ਬਾਈ ਨੇ ਗੱਲ ਕਹੀ ਸੀ ਵੀ ਜਦੋਂ ਪਿੰਡ ਆਈਏ ਤਾਂ ਪਿੰਡ ਵਾਲਾ ਨਜ਼ਾਰਾ ਲਈਏ, ਤਾਂ ਉਹ ਹਰ ਇੱਕ ਰੂਮ ਦੇ ਵਿੱਚੋਂ ਤੁਹਾਨੂੰ ਨਜ਼ਾਰਾ ਦੇਖਣ ਨੂੰ ਮਿਲੂਗਾ।
ਹਾਂਜੀ
ਤੇ ਬਹੁਤ ਸੋਹਣੇ ਤਰੀਕੇ ਨਾਲ ਬਾਹਰ ਦੀ ਤੁਸੀਂ ਲੋਕੇਸ਼ਨ ਚੈੱਕ ਕਰੋ ਇੱਕ ਵਾਰ, ਸਾਹਮਣੇ ਸੜਕ ਆ ਬਿਲਕੁਲ, ਤੇ ਬੂਟਿਆਂ ਦੇ ਵਿੱਚ ਜਿਹੜੇ ਜੇ ਲਾਈਟਾਂ ਚੱਲਦੀਆਂ ਤਾਂ ਹੋਰ ਇੱਕ ਸ਼ਾਨਦਾਰ ਜਿਹੜਾ ਨਜ਼ਾਰਾ ਤੁਹਾਨੂੰ ਦੇਖਣ ਨੂੰ ਮਿਲਦਾ ਗਾ। ਤੇ ਰੂਮ ਦੇ ਨਾਲ ਸਰ ਵਾਸ਼ਰੂਮ, ਵਾਕਿੰਗ ਕਲੋਜ਼ਟ ਅਟੈਚ ਆ ਗਈ ਜੀ।
ਹਾਂਜੀ, ਅਟੈਚ ਆ ਗਏ। ਹਾਂਜੀ
ਠੀਕ ਹੈ ਜੀ। ਲਓ ਵੀ ਦੋਸਤੋ, ਚੈੱਕ ਕਰ ਸਕਦੇ ਹੋ ਤੁਸੀਂ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ।
ਹਾਂਜੀ,
ਇੱਧਰ ਤੁਸੀਂ ਦੇਖ ਸਕਦੇ ਹੋ, ਮਤਲਬ ਇਹਦੇ ਵਿੱਚ ਸਟੋਨ ਵਾਲਾ, ਜਿਵੇਂ ਸਟੋਨ ਵਾਲੀਆਂ ਟਾਈਲਾਂ ਲੱਗੀਆਂ ਹੋਈਆਂ ਨੇ ਤੇ ਉਧਰ ਸਟੋਨ ਦਾ ਵਰਕ ਹੋਇਆ ਹੋਇਆ।
ਬਿਲਕੁਲ ਜੀ। ਹਾਂਜੀ,
ਤੇ ਮਤਲਬ ਇੱਕ ਜੇ ਕਹਿ ਦਈਏ ਵੀ ਇੱਕ ਲਗਜ਼ਰੀਅਸ ਹੋਟਲ ਦੇ ਵਿੱਚ ਜਾਂਦੇ ਆ, ਉਹ ਜਿਹਾ ਆਪਣਾ ਇਹ ਰੂਮ ਦਾ ਵਾਸ਼ਰੂਮ ਤਿਆਰ ਕੀਤਾ ਹੋਇਆ ਹੈਗਾ।
ਹਾਂ, ਨਹੀਂ ਇੱਥੇ ਥੋੜ੍ਹਾ ਜ਼ੋਰ ਜ਼ਿਆਦਾ ਲਗਾਇਆ ਸੀਗਾ ਜੀ।
ਤੇ ਬਿਲਕੁਲ ਜੀ, ਉੱਪਰ ਦੀ ਰੌਸ਼ਨੀ ਦਾ ਵੀ ਪੂਰਾ ਪ੍ਰਬੰਧ ਰੱਖਿਆ ਵੀ ਲਾਈਟ ਵੀ ਜੇ ਨਾ ਚਲਾਈਏ ਤਾਂ ਦਿਨ ਦੇ ਵਿੱਚ ਪੂਰੀ ਰੌਸ਼ਨੀ ਜਿਹੜੀ ਵਾਸ਼ਰੂਮ ਦੇ ਵਿੱਚ ਆਪਾਂ ਨੂੰ ਮਿਲਣੀ ਹੈਗੀ ਜੀ।
ਹਾਂਜੀ, ਕਾਫੀ। ਹਾਂਜੀ
ਤੇ ਬਾਈ ਜੇ ਗੱਲ ਕਰੀਏ ਹੁਣ, ਬਹੁਤ ਸਾਰੇ ਦੋਸਤਾਂ ਦੇ ਸੁਪਨੇ ਹੁੰਦੇ ਨੇ ਵੀ ਯਾਰ ਸਾਡਾ ਸੁਪਨਾ ਦਾ ਘਰ ਸੋਹਣਾ ਬਣੇ, ਤੇ ਉਹ ਸੁਪਨਾ ਤੁਹਾਡੇ ਫਾਦਰ ਸਾਹਿਬ ਨੇ ਵੀ ਲਿਆ, ਤੁਸੀਂ ਵੀ ਲਿਆ, ਤੇ ਘਰ ਬਾਕੀ ਤੁਹਾਡਾ ਬਹੁਤ ਸੋਹਣਾ ਬਣਿਆ।
ਹਾਂਜੀ ਹਾਂਜੀ,
ਮੁਬਾਰਕਾਂ ਤੁਹਾਡੀ ਸਾਰੀ ਫੈਮਿਲੀ ਨੂੰ, ਬਹੁਤ ਬਹੁਤ ਮੁਬਾਰਕਾਂ ਨੇ।
thank you ਵੀਰ ਜੀ ਬਹੁਤ ਬਹੁਤ। ਹਾਂਜੀ, ਬਿਲਕੁਲ।
ਤੇ ਕੀ ਕਹਿਣਾ ਚਾਹੋਗੇ ਜਿਹੜੇ ਮਿੱਤਰ ਮਿਹਨਤ ਕਰ ਰਹੇ ਨੇ ਅੱਜ ਦੇ ਸਮੇਂ ਦੇ ਵਿੱਚ?
ਟਾਈਮ ਲੱਗਦਾ ਜੀ ਹਰੇਕ ਚੀਜ਼ ਨੂੰ, ਪਰ ਕਿਸੇ ਦਿਨ ਕਿਸੇ ਦਿਨ ਬੰਦਾ ਉੱਥੇ ਚਲੇ ਜਾਂਦਾ, ਇਹੀ ਕਹਿਣਾ ਚਾਹੂੰਗਾ ਜੀ।
ਜੀ ਹੋ ਜਾਂਦੀ ਹੈ। ਠੀਕ ਹੈ ਜੀ। ਜੀ ਜਿੱਥੋਂ ਜਿਹੜੀ ਚੀਜ਼ ਸੋਚ ਲਈ ਵੀ ਆਪਾਂ ਇੱਕ ਆਹ ਟੀਚੇ ਤੇ ਪਹੁੰਚਣਾ, ਬੰਦਾ ਪਹੁੰਚ ਜਾਂਦਾ ਜੀ।
ਹਾਂ ਜੀ, ਪਹੁੰਚਣਾ, ਹਾਂਜੀ, ਪਹੁੰਚ ਜਾਂਦਾ ਜੀ।
ਜੀ ਤੇ
ਅਤੇ ਇਮਾਨਦਾਰੀ ਵੱਡੀ ਚੀਜ਼ ਹੈ ਜੀ। ਬਾਕੀ ਤੁਸੀਂ ਉਸ ਨੀਤ ਨਾਲ ਲੈ ਕੇ ਤੁਰਦੇ ਹੋ ਕੋਈ ਵੀ ਚੀਜ਼, ਤਾਂ ਇੱਕ ਦਿਨ ਬੰਦਾ ਉਸ 'ਤੇ ਜਗ੍ਹਾ ਚਲੇ ਜਾਂਦਾ ਜੀ।
ਬਿਲਕੁਲ ਜੀ।
ਹਾਂ, ਜਾਣੀ ਜੇ ਆਪਾਂ ਕਹੀਏ ਵੀ ਕੋਈ ਵੀ ਚੀਜ਼ ਆਪਾਂ ਜਲਦੀ ਕਰ ਲਈਏ, ਜਲਦੀ ਨਹੀਂ ਹੁੰਦੀ, ਉਹਨੂੰ ਸਮਾਂ ਲੱਗਦਾ, ਸਮਾਂ ਲੱਗਦਾ।
ਤੇ ਉਹਨੂੰ ਸਮਾਂ ਲੱਗਦਾ। ਸਭ ਤੋਂ ਵੱਡੀ ਗੱਲ ਹੈ ਵੀ ਟਾਈਮ ਕਿਸੇ ਵੀ ਚੀਜ਼ ਨੂੰ ਦਿੰਦੇ ਆ ਤਾਂ ਉਹਦੀ ਵੈਲਿਊ ਆਪਾਂ ਨੂੰ ਮਿਲਣੀ ਹੈਗੀ, ਤੇ ਉਹਦੇ ਨਾਲੋਂ ਸਭ ਤੋਂ ਵੱਡੀ ਗੱਲ ਇਮਾਨਦਾਰੀ ਹੈ ਜਿਹੜੀ, ਤੇ ਟਾਈਮ ਦੇ ਨਾਲ ਇਮਾਨਦਾਰੀ ਦਿੰਦੇ ਆ ਤਾਂ ਹਰ ਇੱਕ ਚੀਜ਼ ਆਪਣੀ ਵਿਸ਼ ਕਹਦੀ ਪੂਰੀ ਹੋ ਜਾਂਦੀ ਜੀ ਬਾਈ।
ਹਾਂਜੀ, ਮਿਲਿਓ ਮਿਲਿਓ ਜੀ, ਇਮਾਨਦਾਰੀ। ਹਾਂਜੀ, ਟਾਈਮ ਬਿਲਕੁਲ ਜੀ ਪੂਰੀ ਹੋ ਜਾਂਦੀ ਆ। ਹਾਂਜੀ ਹਾਂਜੀ,
ਤੇ ਇਸ ਤੋਂ ਇਲਾਵਾ ਬਈ ਟੌਪ ਫਲੋਰ ਤੇ ਆਪਾਂ ਡਰੋਨ ਵਾਲੇ ਸ਼ਾਟ ਲਾਵਾਂਗੇ।
ਹਾਂ ਠੀਕ ਹੈ।
ਉੱਪਰ ਜੇ ਕਹਦੀਏ ਪਾਣੀ ਲਈ ਸਟੀਲ ਵਾਲੀ ਟੈਂਕੀ ਰੱਖੀ ਆ।
ਸਟੀਲ ਵਾਲੀ ਟੈਂਕੀ ਰੱਖੀ, ਹਾਂਜੀ, ਅਤੇ ਵਾਟਰ ਪੰਪ ਆ ਅਤੇ ਹੀਟ ਪੰਪ ਆ।
ਠੀਕ ਹੈ ਜੀ। ਠੀਕ ਹੈ ਜੀ। ਜੀ
ਸਾਰੀ ਕੋਠੀ ਨੂੰ ਇੱਕੋ ਹੀ ਹੀਟ ਪੰਪ ਆ, ਜਿਵੇਂ ਸਾਡੇ ਇੱਥੇ ਬਾਹਰ ਹੁੰਦਾ ਨਾ, ਇੱਕੋ ਹੀ ਪੰਪ ਲੱਗਿਆ ਹੋਇਆ, ਉਹ ਗੀਜ਼ਰ ਵਗੈਰਾ ਦੂਸਰੇ ਕਿਤੇ ਨਹੀਂ ਲੱਗੇ ਹੋਏ ਹੈਗੇ, ਉਹ ਰੱਖਿਆ ਨਹੀਂ ਹੈਗਾ ਜੀ।
ਕੰਸੈਪਟ ਨਹੀਂ ਰੱਖਿਆ ਜੀ। ਠੀਕ ਹੈ ਜੀ। ਬਾਈ ਜੇ ਹੁਣ ਗੱਲ ਕਰੀਏ, ਤੁਸੀਂ ਮਤਲਬ ਬਾਹਰ ਦੀ ਗੱਲ ਕੀਤੀ, ਅੱਜ ਆਪਾਂ ਗਰਾਊਂਡ ਫਲੋਰ 'ਤੇ ਚੱਲਦੇ, ਨਾਲ ਨਾਲ ਗੱਲਾਂ ਕਰਦੇ।
ਹਾਂਜੀ ਹਾਂਜੀ,
ਬਾਈ ਬਾਹਰ ਇਸ ਤਰੀਕੇ ਦੇ ਘਰ ਹੁੰਦਾ, ਕੀ ਫਰਕ ਹੁੰਦਾ ਆਪਣੇ ਘਰਾਂ ਨਾਲੋਂ ਇੰਡੀਅਨ ਹਾਊਸ?
ਇੱਥੇ ਥੋੜ੍ਹੇ ਖੁੱਲ੍ਹੇ ਜ਼ਿਆਦਾ ਹੁੰਦੇ ਆ ਅਤੇ ਹਾਂਜੀ,
ਠੀਕ ਹੈ ਜੀ। ਮਤਲਬ ਇਹ ਖੁੱਲ੍ਹੇ ਹੋਣ ਦਾ ਕਾਰਨ ਮੇਜਰ ਇਹੀ ਵੀ ਸਪੇਸ ਆਪਣੇ ਕੋਲ ਜ਼ਿਆਦਾ ਹੁੰਦੀ ਹੈ।
ਸਪੇਸ ਜ਼ਿਆਦਾ ਆ ਨਾ ਆਪਣੇ ਕੋਲ। ਇੱਥੇ ਨੂੰ ਅੱਧਾ ਕਿੱਲਾ ਜਗ੍ਹਾ।
ਠੀਕ ਹੈ ਜੀ।
ਹਾਂਜੀ, ਜਿਵੇਂ ਆਪਣੇ ਕੋਲ ਇੱਕ,
ਉੱਥੇ ਅੱਧਾ ਕਿੱਲਾ ਲੈਣਾ ਮਤਲਬ ਇੱਕ ਬਹੁਤ ਵੱਡੀ ਹੋ ਜਾਂਦੀ ਹੈ ਜੀ।
ਹਾਂਜੀ, ਜਿਹੜੀ ਆ ਕੋਠੀ ਬਣੀ ਅੱਧੇ ਕਿੱਲੇ 'ਚ ਬਣੀ ਹੋਈ ਆ।
ਠੀਕ ਹੈ ਜੀ।
ਅਤੇ ਡੱਬੇ ਆਪਣਾ ਦੂਸਰਾ ਘਰ ਆਪਣਾ ਪਿੱਛੇ ਰਹਿ ਗਿਆ ਜੀ।
ਠੀਕ ਹੈ ਜੀ।
ਹਾਂਜੀ, ਤੇ ਉਹਦਾ ਸਾਡੇ ਕੋਲ ਏਕੜ ਜਗ੍ਹਾ ਸੀਗੀ ਇੱਥੇ ਜੀ।
ਠੀਕ ਹੈ ਜੀ।
ਹਾਂ, ਅੱਧਾ ਚਾਚਾ ਜੀ ਉਹਨਾਂ ਨੂੰ, ਅੱਧਾ ਸਾਨੂੰ ਸੀਗਾ।
ਠੀਕ ਹੈ ਜੀ।
ਹਾਂਜੀ।
ਮਤਲਬ ਕੁੱਲ ਮਿਲਾ ਕੇ ਜੇ ਕਹਿ ਦਈਏ ਵੀ ਉਧਰ ਇੰਨੇ ਖੁੱਲ੍ਹੇ ਡੁੱਲੇ, ਉਹ ਜਿਵੇਂ ਕਹਿੰਦੇ ਨੇ ਜਦੋਂ ਬਾਹਰੋਂ ਕੋਈ ਆਉਂਦਾ ਗਾ, ਉਹ ਕਹਿੰਦਾ ਵੀ ਇੱਕ ਸੁੱਖ ਦਾ ਸਾਂਝ ਆਇਆ ਵੀ ਯਾਰ ਇੰਡੀਆ ਆ ਕੇ, ਤੇ ਉਹ ਪਿੰਡ ਦਾ ਪਿੰਡ ਹੀ ਆ ਜੀ।
ਹੂੰ ਹੂੰ ਹਾਂ, ਪਿੰਡ ਦਾ ਪਿੰਡ ਹੀ ਹੈ ਜੀ।
ਤੇ ਬਾਈ ਇੱਕ ਚੀਜ਼ ਹੋਰ ਵੀ ਦੱਸਣੀ ਸੀਗੀ ਵੀ ਹਰ ਸਾਲ 'ਚ ਇੱਕ ਗੇੜਾ ਤਾਂ ਹੈਗੀ ਕਿ ਦੋ ਦੋ ਵੀ ਲਾ ਦਿੰਦੇ ਹੋ?
ਹਾਂਜੀ, ਦੋ ਵੀ ਲੱਗ ਜਾਂਦੇ ਆ ਜੀ, ਇੱਕ ਤਾਂ ਪੱਕਾ ਹੀ ਹੁੰਦਾ ਤੇ ਦੋ ਗੇੜੇ ਵੀ ਲੱਗੇ ਜਾਂਦੇ ਆ।
ਠੀਕ ਹੈ ਜੀ। ਜੀ
ਹਾਂ ਜੀ ਕਰਦਾ ਆਉਣ ਨੂੰ ਵੀਰ।
ਠੀਕ ਹੈ ਜੀ, ਕਿਆ ਬਾਤ ਹੈ ਜੀ, ਇਹ ਵੀ ਇੱਕ ਬਹੁਤ ਵੱਡੀ ਗੱਲ ਹੈ ਜੀ।
ਹਾਂ ਜੀ।
ਤੇ ਦੋਸਤੋ ਜਿਹੜੇ ਵੀ ਮਿੱਤਰ ਮੇਰੇ ਬਾਹਰ ਬੈਠੇ ਆ ਨਾ, ਜ਼ਰੂਰ ਇੰਡੀਆ ਵਿਜ਼ਿਟ ਕਰਿਆ ਕਰੋ, ਇਹਦੇ ਨਾਲ ਨਾ ਕਾਫੀ ਚੀਜ਼ਾਂ ਦਾ ਜਿਹੜਾ ਫਾਇਦਾ ਹੋ ਜਾਂਦਾ। ਬਈ ਮੈਂ ਨਾ ਜਦੋਂ ਕਿਸੇ ਵੀ ਐਨ ਆਰ I ਭਰਾ ਦੀ ਵੀਡੀਓ ਕਰਦਾ, ਉਹਦੇ ਵਿੱਚ ਮੈਨੂੰ ਇਕੱਲਾ ਐਨ ਆਰ I ਭਰਾ ਨਹੀਂ ਦਿੰਦਾ, ਤਾਂ ਮੈਨੂੰ ਬਹੁਤ ਸਾਰੇ ਮਜ਼ਦੂਰਾਂ ਦੀ ਰੋਟੀ ਚੱਲਦੀ, ਘਰ ਚੱਲਦੇ ਆ, ਮਿਸਤਰੀਆਂ ਦੇ ਲਾ ਲਓ, ਆਰਕੀਟੈਕਟ ਜਾਂ ਬਿਲਡਰ, ਕੋਈ ਵੀ ਜਿਹੜਾ ਤੁਹਾਡੇ ਨਾਲ ਜੁੜਿਆ, ਜੇ ਤੁਸੀਂ ਇੱਥੇ ਇਨਵੈਸਟ ਕੀਤਾ ਤਾਂ ਬਹੁਤ ਸਾਰੇ ਮਿੱਤਰ ਕਹਿੰਦੇ ਇਸ ਤਰ੍ਹਾਂ ਬਾਹਰ ਹੀ ਆਪਦਾ ਘਰ ਬਣਾ ਲਿਆ, ਤਾਂ ਉਹਦੇ ਨਾਲ ਚੰਗਾ ਇੱਥੇ ਜੇ ਤੁਸੀਂ ਜਿੰਨੇ ਵੀ ਰੁਪਈਏ ਲਾਉਣੇ ਹੋ ਤਾਂ ਘੱਟੋ ਘੱਟ ਦਸ ਘਰਾਂ ਦੇ ਦੀਵੇ ਚਲਾਉਣੇ ਜੀ।
ਹਾਂਜੀ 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 ਹਾਂਜੀ, ਬਿਲਕੁਲ ਜੀ। ਨਾਲੇ ਆਪਣੇ ਹੁੰਦਾ ਨਾ ਬ੍ਰਦਰ, ਵਕੇਸ਼ਨ ਹਾਊਸ ਕਹਿ ਦਿੰਦੇ ਆਪਾਂ, ਉੱਥੇ ਗੋਰੇ ਵੀ ਲੈਂਦੇ ਹੀ ਆ ਹੁਣ, ਉਹ ਕੋਈ ਕਿਸੇ ਸਟੇਟ ਜਾ ਕੇ ਲੈ ਲੈਂਦਾ, ਕੋਈ ਕਿਸੇ ਸਟੇਟ 'ਚ ਲੈ ਲੈਂਦਾ।
ਬਿਲਕੁਲ ਬਿਲਕੁਲ ਜੀ। ਤਾਂ ਆਪਾਂ ਆਪਦੀ ਸਟੇਟ 'ਚ ਕਿਉਂ ਨਾ ਲਈਏ,
ਆ ਹਾਂ, ਆਪਾਂ ਆਪਣੀ ਜਗ੍ਹਾ ਜਿੱਥੇ ਪਿੰਡ ਜੰਮੇ ਪਲੇ ਨਾ, ਇੱਥੇ ਇੱਥੋਂ ਹੀ ਦਾਦੇ, ਹਾਂ ਇੱਥੋਂ ਹੀ ਤੁਰੇ ਹਾਂ ਆਪਾਂ।
ਜਿੱਥੇ ਆਪਣੇ ਬਾਪੂ ਦਾਦਿਆਂ ਦੀਆਂ ਬਜ਼ੁਰਗਾਂ ਦੀਆਂ ਯਾਦਾਂ ਨੇ। ਬਿਲਕੁਲ ਬਾਈ ਜੀ,
ਹਾਂ, ਫਿਰ ਤੁਸੀਂ ਉੱਥੇ ਕਿਉਂ ਨਹੀਂ ਪੈਸਾ ਲਗਾ ਸਕਦੇ ਨਾ? ਸੋ ਮੇਰੀ ਜੇ ਤੁਹਾਡੇ ਕੋਲੇ ਹੈ।
ਬਿਲਕੁਲ ਜੀ, ਇਹ ਬਹੁਤ ਵੱਡੀ ਸੋਚ ਹੈ ਬਾਈ ਤੁਹਾਡੀ, ਬਹੁਤ ਚੰਗੀ ਸੋਚ ਹੈ।
ਹਾਂ ਹਾਂਜੀ
ਤੇ ਲਓ ਵੀ ਦੋਸਤੋ, ਕਮੈਂਟ ਕਰਕੇ ਦੱਸਿਓ ਬਾਈ ਦਾ ਸੁਪਨੇ ਦਾ ਘਰ ਤੁਹਾਨੂੰ ਕਿੱਦਾਂ ਲੱਗਿਆ। ਤੇ ਜੇਕਰ ਤੁਸੀਂ ਵੀ ਚਾਹੁੰਦੇ ਹੋ ਨਾ ਵੀ ਯਾਰ ਅਸੀਂ ਸੁਪਨੇ ਦਾ ਘਰ ਬਣਾਉਣਾ ਬਾਈ ਵਾਂਗੂ ਘੈਂਟ ਜਾ, ਤਾਂ ਸੁਪਨੇ ਲਈ ਇੱਕ ਬਾਈ ਨੇ ਗੱਲ ਦੱਸੀ ਸੀ ਵੀ ਇੱਕ ਮਿਹਨਤ ਤੇ ਇੱਕ ਇਮਾਨਦਾਰੀ, ਦੋ ਚੀਜ਼ਾਂ ਕਰਨੀਆਂ ਪੈਂਦੀਆਂ।
ਹਾਂਜੀ ਹਾਂਜੀ ਹਾਂਜੀ
ਦੋ ਚੀਜ਼ਾਂ ਤੇ ਤੁਸੀਂ ਕੰਮ ਕਰੋਗੇ ਨਾ, ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਕਹਿੰਦੇ ਪਾਮ ਟਰੀ ਵੱਧਦਾ ਨਾ ਥੋੜ੍ਹੇ ਟਾਈਮ 'ਚ ਹੀ ਵੱਧ ਜਾਂਦਾ, ਉਵੇਂ ਤੁਸੀਂ ਵੱਧ ਸਕਦੇ ਹੋ।
<laughs> ਹਾਂ ਬਿਲਕੁਲ ਜੀ।
ਬਿਲਕੁਲ ਜੀ। ਤੇ
ਇੱਕ ਆਪਣੇ ਮਾਮਾ ਜੀ ਦੀ ਜ਼ਰੂਰ ਜੀ, ਉਹ ਸਾਡੇ ਹੈਗੇ ਮਾਮਾ ਜੀ, ਉਹਨਾਂ ਦਾ ਵੀ ਬਹੁਤ ਯੋਗਦਾਨ ਆ।
ਠੀਕ ਹੈ ਜੀ ਮਾਮਾ ਜੀ, ਸਤਿ ਸ਼੍ਰੀ ਅਕਾਲ।
<laughs>
ਤੇ ਮਤਲਬ ਮੇਨ ਮੈਨੂੰ ਲੱਗਦਾ ਮਾਮਾ ਮਾਮਾ ਜੀ ਨਹੀਂ ਬਣਵਾਇਆ ਘਰ ਅਸਲ ਤਾਂ, ਕਿਉਂਕਿ ਮਾਮਾ ਜੀ ਦੀ ਡਿਊਟੀ ਇੱਥੇ ਰਹਿੰਦੀ ਆ ਤੇ ਤੁਸੀਂ ਤਾਂ ਚਲੋ ਬਾਹਰ ਹੁੰਦੇ ਹੋ, ਤੇ ਮਾਮਾ ਜੀ ਤੋਂ ਇੱਕ ਬਾਈਟ ਜ਼ਰੂਰ ਲਵਾਂਗੇ।
ਇੱਥੇ ਮਾਮਾ ਜੀ ਨੇ ਬਣਵਾਇਆ ਜੀ, ਇੱਥੇ ਹੀ ਰਹਿੰਦੇ, ਇੱਥੇ ਰਹਿੰਦੇ ਸੀ। ਹਾਂਜੀ ਹਾਂਜੀ
ਤੇ ਆਜੋ ਕਰਦੇ ਹਾਂ ਗੱਲਬਾਤ। ਮਾਮਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਧੰਨਵਾਦ ਕਰਦੇ ਹਾਂ ਵੀ ਇੰਨਾ ਸੋਹਣਾ ਘਰ ਬਣਾਉਣ ਲਈ ਤੁਸੀਂ ਬਾਈ ਨਾਲ ਪੂਰਾ ਸਹਿਯੋਗ ਦਿੱਤਾ, ਮਤਲਬ ਤੁਸੀਂ ਕੰਪਲੀਟ ਕਰਾਇਆ ਜੀ ਕਹਿ ਦਈਏ।
ਹਾਂ, ਜਿਵੇਂ ਵੀ ਇਹ ਕਹੀ ਜਾਂਦਾ ਸੀ ਬਾਹਰੋਂ ਵੀ ਆਹ ਲਾਉਣਾ ਆਹ ਲਾਉਣਾ, ਲਾਈ ਜਾਂਦੇ ਸੀ।
ਠੀਕ ਹੈ ਜੀ,
ਹਾਂ, ਬਾਹਰੋਂ ਲਿਆ ਕੇ ਜਾਂ ਦਿੱਲੀਓਂ ਲਿਆਉਣਾ ਪੈਂਦਾ ਸੀ।
ਠੀਕ ਹੈ ਜੀ,
ਜਿੱਥੋਂ ਵੀ ਚੀਜ਼ ਦਾ ਪਤਾ ਲੱਗਦਾ ਸੀ, ਉੱਥੋਂ ਲਿਆ ਕੇ ਲਾ ਦਿੰਦੇ ਸੀ।
ਠੀਕ ਹੈ ਜੀ।
ਹਾਂਜੀ
ਤੇ ਹੁਣ ਜਿਵੇਂ ਗੱਲ ਕਰੀਏ ਘਰ ਸੋਹਣਾ ਬਣ ਗਿਆ ਤੇ ਆਨੰਦ ਜਿਹਾ ਆਉਂਦਾ ਵੀ ਹਾਂ ਚੀਜ਼ ਯਾਰ ਜਿਹੜੀ ਬਾਈ ਦੀ ਸੋਚ ਸੀ ਵੀ ਵਧੀਆ ਬਣਿਆ।
ਹਾਂਜੀ। ਹਾਂ, ਬਹੁਤ ਸੋਹਣਾ ਲੱਗਦਾ ਜੀ, ਆਪ ਨੂੰ ਵੀ ਚੰਗਾ ਲੱਗਦਾ, ਵਧੀਆ ਲੱਗਦਾ। ਹਾਂ ਹਾਂ ਜੀ।
ਠੀਕ ਹੈ ਜੀ। ਤੇ ਮਾਮਾ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਕਿਉਂਕਿ ਇਹ ਵੀ ਜ਼ਰੂਰੀ ਹੁੰਦਾ ਜਦੋਂ ਪਰਿਵਾਰ ਆਪਣਾ ਬਾਹਰ ਬੈਠਾ, ਜਿਹੜਾ ਵੀ ਇੱਥੇ ਆਪਣੇ ਰਿਸ਼ਤੇਦਾਰ ਨੇ, ਦੋਸਤ ਮਿੱਤਰ ਨੇ, ਉਹੀ ਨਾਲ ਖੜਦੇ ਨੇ।
ਬਿਲਕੁਲ ਜੀ। ਹਾਂਜੀ ਕਰਦੇ। ਹਾਂਜੀ
ਤੇ ਇਸ ਤੋਂ ਇਲਾਵਾ ਬਾਈ ਜੇ ਗੱਲ ਕਰੀਏ, ਹੁਣ ਆਪਾਂ ਇੱਥੇ ਬੈਠੇ ਹਾਂ ਲਾਉਣ ਦੇ ਵਿੱਚ, ਤੇ ਇਧਰ ਬੈਕ ਸਾਈਡ ਤੇ ਬਈ ਕੀ ਕੀ ਆਪਸ਼ਨ ਰਹਿ ਜਾਂਦੀ ਹੈ?
ਹਾਂਜੀ। ਬੈਕ ਸਾਈਡ 'ਤੇ ਇੱਕ ਤਾਂ ਵਾਸ਼ਰੂਮ ਆ ਫੁੱਲ, ਨਾਲ ਇੱਕ ਰੂਮ ਆ, ਵੀ ਕਿਸੇ ਨੇ ਵੀ ਘਰੇ ਕੋਈ ਡਰਾਈਵਰ ਵਗੈਰਾ ਆ ਗਿਆ ਨਾਲ ਕੋਈ ਵੀ ਆ ਨਾ, ਉੱਥੇ ਰੁਕ ਸਕਦੇ ਆ।
ਠੀਕ ਹੈ ਜੀ,
ਤੇ ਨਾਲ ਆਪਣੇ ਓਪਨ ਕਿਚਨ ਬਣਾਈ ਆ, ਬਾਰ ਕਹਿ ਲਓ, ਕਿਚਨ ਕਹਿ ਲਓ, ਕੁਛ ਵੀ ਹਨਾ, ਵੀ ਇੱਥੇ ਦੋਸਤ ਮਿੱਤਰ ਆਉਂਦੇ ਆ, ਇੱਥੇ ਬੈਠ ਕੇ ਇੰਜੋਏ ਕਰਦੇ ਆ, ਬਾਰਬੀਕਿਊ ਕਰਨਾ।
ਠੀਕ ਹੈ ਜੀ, ਠੀਕ ਹੈ ਜੀ ਜੀ ਤਾਂ ਇੰਜੋਏ ਕਰ ਸਕਦੇ ਨੇ ਬੈਠ ਕੇ। ਬਿਲਕੁਲ ਜੀ,
ਇੱਥੇ ਆਪਣੇ ਫਰਿੱਜ ਲਗਾਤੀ ਆ।
ਸਦਾ ਕਹਿੰਦੇ ਕੰਮ ਚੱਲਦੇ ਰਹਿਣੇ ਨੇ।
ਐਂ ਲੱਗਦਾ ਜੀ ਸ਼ਿਮਲੇ 'ਚ ਬੈਠੇ ਹੁੰਦੇ ਆ।
ਹਾਂਜੀ,
ਹਾਂਜੀ, ਸਹੀ ਗੱਲ ਆ ਬਾਬਾ ਜੀ। ਤੇ ਬਹੁਤ ਵਧੀਆ ਲੱਗਿਆ ਜੀ, ਤੇ ਬਹੁਤ ਬਹੁਤ ਮੁਬਾਰਕਾਂ ਜੀ
ਹਾਂ
thank you sir, thank you.
ਸਾਰੇ ਪਰਿਵਾਰ ਨੂੰ, ਤੇ ਬਾਈ ਹੋਰਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ।
ਹਾਂ ਜੀ।
ਇਹਨਾਂ ਲਾਈਟਿੰਗ ਦਾ ਕੰਮ ਕੀਤਾ ਜੀ।
ਇਹਨਾਂ ਨੇ ਲੈਟਰਿੰਗ ਦਾ ਕੀਤਾ ਵਾ, ਇਹਨਾਂ ਨੇ ਸਾਰੀ
ਠੀਕ ਹੈ ਜੀ,
ਹਾਂ
ਫਿਟਿੰਗ ਇਹਨਾਂ ਦੀ।
ਸਾਰੀ ਲਾਈਟਿੰਗ ਬਾਕੀ ਇੱਕ ਇੱਕ ਚੀਜ਼ ਚੌਂਕਦੀ ਹੈਗੀ,
ਹਾਂਜੀ ਹਾਂਜੀ
ਹਾਂਜੀ ਹਾਂਜੀ,
ਤੇ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਵੀ, ਤੇ ਧੰਨਵਾਦ ਉਹ ਸਾਰੀ ਟੀਮ ਦਾ
ਹਾਂਜੀ
ਬਿਲਕੁਲ,
ਜਿਨ੍ਹਾਂ ਨੇ ਕਹਿੰਦੇ ਪਹਿਲੀ ਇੱਟ ਤੋਂ ਲੈ ਕੇ ਤੇ ਅਖੀਰ ਤੱਕ ਜਿਹਨੇ ਵੀ ਕੰਮ ਕੀਤਾ, ਸਾਰਿਆਂ
ਹਾਂਜੀ ਹਾਂਜੀ
ਹਾਂਜੀ
ਦਾ ਧੰਨਵਾਦ।
ਅਸੀਂ ਸ਼ਾਰੂ ਬਾਊ ਜੀ ਦੇ ਕਹਿਣ ਤੋਂ ਖੰਨੇ ਤੋਂ ਡੇਲੀ ਚੱਲ ਕੇ ਦੇਖ ਲਓ, ਉਰੇ ਬਿਜਲੀ ਦਾ ਕੰਮ ਕਰਿਆ ਸਾਰਾ ਆ ਕੇ ਜੀ।
ਕਿਆ ਬਾਤ ਹੈ ਜੀ।
ਡੇਲੀ ਖੰਨੇ ਤੋਂ ਅਪ ਡਾਊਨ ਕਰਦੇ ਹਾਂ।
ਨਹੀਂ ਬਾਕੀ ਅੰਦਰ ਵੀ ਲਾ ਲਈਏ, ਬਾਈ ਹੋਰਾਂ ਨੇ ਮੈਨੂੰ ਸਾਰਾ ਘਰ ਵੇਟ ਕਰਾਇਆ
ਹਾਂਜੀ ਹਾਂਜੀ,
ਹਾਂਜੀ।
ਤਾਂ ਬਹੁਤ ਸੋਹਣੇ ਤਰੀਕੇ ਨਾਲ ਬਿਜਲੀ ਦਾ ਵੀ ਹਰ ਇੱਕ ਚੀਜ਼, ਮਤਲਬ ਜਿਹੜੇ ਵੀ ਮਿਸਤਰੀ ਨੇ ਕੰਮ ਕੀਤਾ, ਟੀਮ ਨੇ ਕੰਮ ਕੀਤਾ, ਸੋਹਣਾ ਕੰਮ ਕੀਤਾ ਗਾ, ਤੇ
ਹਾਂਜੀ,
ਬਹੁਤ ਵਧੀਆ ਜੀ।
ਸਾਰਿਆਂ ਦੇ ਅਸੀਂ ਧੰਨਵਾਦੀ ਹੈਗੇ ਜੀ।
ਟਾਈਮ ਤਾਂ ਜ਼ਰੂਰ ਲੱਗ ਗਿਆ, ਚੀਜ਼ ਚੀਜ਼ ਵਧੀਆ ਬਣ ਗਈ।
ਚੀਜ਼ ਵਧੀਆ ਬਣ ਗਈ, ਚੀਜ਼ ਦੇਖਣ ਵਾਲੀ ਬਣ ਗਈ।
ਹਾਂ ਜੀ।
ਧੰਨਵਾਦ ਜੀ ਬਹੁਤ ਬਹੁਤ, ਮਿਲਦੇ ਹਾਂ ਜੀ ਫਿਰ।
ਓਕੇ ਵੀਰ, thank you, ਸਤਿ ਸ਼੍ਰੀ ਅਕਾਲ, thank you.
ਦੋਸਤੋ, ਜੇਕਰ ਤੁਸੀਂ ਵੀ ਕੋਈ ਸੁਪਨੇ ਦਾ ਘਰ ਇਸ ਤਰੀਕੇ ਨਾਲ ਸੋਹਣਾ ਬਣਾਇਆਗਾ ਤਾਂ ਸਾਨੂੰ WhatsApp ਕਰਿਓ ਅਠਾਨਵੇਂ ਸੱਤ ਸੌ ਅੱਸੀ ਜ਼ੀਰੋ ਸਤਾਹਠ ਜ਼ੀਰੋ ਤਿੰਨ ਤੇ, ਤੇ ਤੁਹਾਡੇ ਲਈ ਨਵੇਂ ਤੋਂ ਨਵੇਂ ਕੰਟੈਂਟ ਲੈ ਕੇ ਆਉਂਦੇ ਰਹਾਂਗੇ। ਧੰਨਵਾਦ ਦੋਸਤੋ।